ਉਹ ਕਦੇ ਸੋਚਾਂ ਵਿੱਚ, ਕਦੇ ਫਿਕਰਾਂ ਵਿੱਚ, ਕਦੇ ਅੰਬ ਥੱਲੇ, ਕਦੇ ਕਿਕਰਾਂ ਵਿੱਚ, ਬਹਿ ਕੇ ਕਲਮ ਕੱਲੇ ਦਿਲ ਦੀ, ਬਹਿ ਕੇ ਕਲਮ ਕੱਲੇ ਦਿਲ ਦੀ, ਦਿਲ ਨੂੰ ਕਹਿ ਦਈਏ, ਨੀ ਤੇਰੇ ਨੈਣਾਂ ਵਰਗੇ ਨੈਣ ਕਿੱਥੋਂ ਮੁੱਲ ਲੈ ਲਈਏ।
ਵੀ ਜਿਹੜਾ ਕੰਠ ਦੀ ਪਛਾਣ ਕਦੋਂ ਹੋਈ ਆ?
ਗਾਣੇ ਨਾਲ, ਸੰਗੀਤ ਨਾਲ ਮੋਹ ਜ਼ਰੂਰ ਸੀਗਾ, ਪਰ ਇੱਦਾਂ ਨਹੀਂ ਸੀ ਲੱਗਦਾ ਕਿ ਮੇਰੇ 'ਚ ਕੀ ਖਾਸ ਆ, ਮੈਨੂੰ ਨਹੀਂ ਸੀ ਪਤਾ।
ਹੂੰ ਹੂੰ
ਮਦਨ ਜਲੰਧਰੀ ਸਾਹਿਬ, ਉਹ ਉਹਨਾਂ ਦੀ ਪਾਰਖੂ ਨਜ਼ਰ ਨੇ ਮੇਰੀ ਆਵਾਜ਼ ਕੁਝ ਨਵੀਨਤਾ ਜਾਂ ਵੱਖਰਾ ਲੱਗਾ ਕਿ ਇਹ ਇਹ ਉਹਨਾਂ ਨੇ ਨਾਂ ਵੀ ਉਹਨਾਂ ਨੇ ਪਹਿਲਾਂ ਕਿਹਾ ਸੀ, ਕਹਿੰਦੇ ਯਾਰ ਇਹਦਾ ਕੰਠ ਬੜਾ ਸੁਰੀਲਾ ਹੈ ਨਾ।
ਹੂੰ
ਸੋ ਨਾਂ ਵੀ ਉਹਨਾਂ ਨੇ ਮੇਰਾ ਲੱਭਿਆ ਸੀ। ਤੂੰ ਵੱਡਿਆਂ ਜੋੜਾਂ ਵਿੱਚ ਰਹਿੰਦੀ, ਸਾਡਾ ਨਾ ਕੋਈ ਜ਼ੋਰ ਵੈਰ ਨੇ, ਚੋਰ ਹੁਸਨ ਦੇ ਤੇਰੇ ਦੁਆਲੇ, ਚੋਰ ਹੁਸਨ ਦੇ ਤੇਰੇ ਦੁਆਲੇ ਲੱਗ ਪਏ ਨੇ ਹੁਣ ਪਾਉਣ। ਨੀ ਹੁਣ ਤੇਰੀ, ਨੀ ਹੁਣ ਤੇਰੀ, ਨੀ ਹੁਣ ਤੇਰੀ ਨਿਗਾਹ ਬਦਲ ਗਈ, ਅਸੀਂ ਹੋ ਗਏ ਆਂ ਕੌਣ, ਨੀ ਹੁਣ ਤੇਰੀ ਨਿਗਾਹ ਬਦਲ ਗਈ। ਉਹਦੇ ਜਿੰਨੇ ਵੀ ਗਾਣੇ ਸੀ ਉਹ ਸਾਰੇ ਸੁਪਰਹਿੱਟ ਹੋ ਗਏ। ਤੁਸੀਂ ਸਾਨੂੰ ਯਕੀਨ ਹੀ ਨਹੀਂ ਸੀ ਕੋਈ ਗਾਣਾ ਜਿਹੜਾ ਹੁੰਦਾ ਉਹ ਮੇਰੇ ਹਿੱਸੇ ਦਾ ਹੀ ਹੁੰਦਾ। ਉਹ ਹੁਣ ਉਹਨੇ ਕਈ ਗਾਣੇ ਬਾਹਰ ਵੀ ਦਿੱਤੇ, ਉਹ ਕਈ ਵਾਰੀ ਕਰਦਾ ਹੁੰਦਾ ਯਾਰ ਜਿਹੜਾ ਕਾਸ਼ ਜਿਹੜਾ ਤੁਸੀਂ ਗਾਇਆ ਨਾ, ਮੈਂ ਗਾਣੇ ਤਾਂ ਕਹਿੰਦਾ ਕਈ ਦਿੱਤੇ, ਮੈਨੂੰ ਉਹ ਸਵਾਦ ਨਹੀਂ ਆਇਆ।
ਹੂੰ ਹੂੰ
ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਉਹ ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ।
ਵਾਹ ਜੀ ਵਾਹ। ਜਿਵੇਂ ਜਿਹੜਾ ਨੱਬੇ ਤੋਂ ਲੈ ਕੇ ਦੋ ਹਜ਼ਾਰ ਚ ਆ ਕੇ ਦੌਰ ਇੱਕਦਮ ਚੱਲਿਆ, ਉਹ ਸਟਾ- ਜਿਹੜੇ ਬਣੇ ਸਟਾਰ ਉਸ ਦੌਰਾਨ, ਉਹ ਕਿਤੇ ਨਾ ਕਿਤੇ ਅੱਜ ਦੀ ਮਾਰਕੀਟ 'ਚ ਖੜ ਨਹੀਂ ਪਾਏ, ਪਰ ਤੁਸੀਂ ਹਲੇ ਵੀ ਤੁਹਾਡਾ ਇੱਕ ਦਾਇਰਾ ਚੱਲ ਰਿਹਾ, ਉਵੇਂ ਕੀ ਚੱਲ ਰਿਹਾ।
ਹਾਂਜੀ, ਕੰਪਿਊਟਰ ਤੁਹਾਡੀ ਆਵਾਜ਼ ਕੁਝ ਹੋਰ ਬਣਾਉਂਦਾ, ਪਿੱਚ ਜਿੰਨੀ ਮਰਜ਼ੀ ਚੱਕ ਲਓ, ਸੁਰ ਜਿੰਨਾ ਮਰਜ਼ੀ ਸਹੀ ਕਰ ਲਓ। ਅਸੀਂ ਤਾਂ ਉਦੋਂ ਗਾਇਆ ਜਦੋਂ ਮਿਊਜ਼ੀਸ਼ੀਅਨ ਸਾਰੇ ਲੱਗ ਕੇ ਬੈਠ ਕੇ ਰਿਹਰਸਲਾਂ ਕਰਦੇ ਸੀ, ਵਨ ਟੇਕ ਰਿਕਾਰਡਿੰਗ ਹੋਣੀ ਨਾ, ਉਹ ਉਹੀ ਗਾ ਸਕਦਾ ਸੀ ਜਿਹੜਾ ਗਵੱਈਆ ਜਾਂ ਜਿਹਨੇ ਉਸਤਾਦਾਂ ਕੋਲ ਮਾਰ ਖਾਧੀ ਹੈ।
ਹੂੰ ਬਿਲਕੁਲ ਜੀ। ਹੂੰ
ਅਸੀਂ ਲਾਈਵ ਗਾਉਣ ਵਾਲੇ ਹਾਂ, ਸਾਡਾ ਲਾਈਵ ਸ਼ੋਅ ਦੇਖ ਕੇ ਲਾਈਵ ਸ਼ੋਅ ਬੁੱਕ ਹੁੰਦਾ।
ਹੂੰ ਹੂੰ ਹੂੰ
ਸਾਡੀ ਚਾਹੇ ਪੰਜ ਸਾਲ ਕੈਸਟ ਨਾ ਆਏ, ਪੰਜ ਸਾਲ ਸਾਡਾ ਗਾਣਾ, ਪਰ ਸਾਡੇ ਕੋਲ ਕੰਮ ਦੀ ਕੋਈ ਕਮੀ ਨਹੀਂ। ਉਹ ਇਹੀ ਕਾਰਨ ਹੈ ਕਿ ਅਸੀਂ ਸਟੇਜ 'ਤੇ ਜਾਨ ਲਾ ਦਿੱਤੀ।
ਹੂੰ ਕਿਤੇ ਮਨ ਚ ਆਇਆ ਨਹੀਂ ਵੀ ਰੁਪਈਏ ਬਣਾਈਏ ਮੋਟੇ?
ਇੱਕ ਸਕੂਨ ਜਿਹਾ ਲਾਈਫ 'ਚ, ਫੈਮਿਲੀ ਵਾਲੇ ਬੰਦੇ ਆ, ਬਹੁਤਾ ਕਦੇ ਚਾਹਿਆ ਨਹੀਂ ਤਾਂ ਥੋੜਾ ਮਾਲਕ ਨੇ ਦਿੱਤਾ।
ਹੂੰ ਹੂੰ ਹੂੰ
ਫੇਰ ਬਹਾਨੇ ਘੜੀਏ ਜਿੱਥੋਂ ਤੂੰ ਲੰਘੇ।
ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਤੇ ਅੱਜ ਤੁਹਾਡੀ ਇੱਕ ਖਾਸ ਮੁਲਾਕਾਤ ਕਰਾਉਣੀ ਆ ਅਸੀਂ, ਤੇ ਖਾਸ ਮੁਲਾਕਾਤ ਕਰਾਉਣੀ ਆ ਜਿੱਦਾਂ ਕਹਿੰਦੇ ਨੇ ਅਕਾਲ ਪੁਰਖ ਦੀਆਂ ਜਿਨ੍ਹਾਂ ਤੇ ਰਹਿਮਤਾਂ ਹੋ ਜਾਣ ਤੇ ਉਹਨਾਂ ਨੂੰ ਜੇ ਕੋਈ ਇੱਕ ਗੁਣ ਮਿਲ ਜੇ ਤੇ ਉਹੀ ਜ਼ਿੰਦਗੀ ਪਾਰ ਲਾ ਦਿੰਦਾ। ਪਰ ਅੱਜ ਦੇ ਸਾਡੇ ਜਿਹੜੇ ਮਹਿਮਾਨ ਆ, ਉਹਨਾਂ ਦੇ ਕੋਲੇ ਬੜੀ ਖੂਬਸੂਰਤ ਆਵਾਜ਼ ਆ, ਉਹਨਾਂ ਕੋਲੇ ਬਹੁਤ ਹੀ ਜਿਹੜਾ ਇੱਕ ਸਿਆਣਪ ਤੇ ਸੋਝੀ ਆ, ਤੇ ਸਭ ਤੋਂ ਵੱਡੀ ਗੱਲ ਲੰਮਾ ਚਿਰ ਇੰਡਸਟਰੀ 'ਚ ਖੜੇ ਆ ਬਿਨਾਂ ਕੁਛ ਟੇਢਾ ਵਿੰਗਾ ਗਾਏ ਤੋਂ, ਸਾਫ ਸੁਥਰਾ ਗਾਇਕੀ ਦੇ ਜਿਹੜੇ ਕਹਿ ਸਕਦੇ ਆ ਬਹੁਤ ਗਿਣੇ ਚੁਣੇ ਨਾਂ ਸਾਫ ਸੁਥਰੀ ਗਾਇਕੀ 'ਚ, ਉਹਨਾਂ 'ਚੋਂ ਇੱਕ ਅੱਜ ਦੇ ਸਾਡੇ ਮਹਿਮਾਨ ਹੈ। ਬੜਾ ਪਿਆਰਾ ਕੰਠ ਆ। ਸੋ ਕੰਠ ਦੀ ਜਦੋਂ ਗੱਲ ਆ ਜਾਂਦੀ ਹੈ ਤਾਂ ਇੱਕੋ ਹੀ ਕੰਠ ਸਾਡੇ ਪੰਜਾਬੀਆਂ ਦੇ ਹਿੱਸੇ ਆਇਆ ਹੈ, Kanth Kaler ਜੀ। ਸੋ ਕਲੇਰ ਸਾਹਿਬ, ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਬਰਾੜ ਸਾਹਿਬ, ਤੁਸੀਂ ਆਪਣੇ ਪ੍ਰੋਗਰਾਮ 'ਚ ਪੇਂਡੂ ਆਸਟ੍ਰੇਲੀਆ ਨਾ, ਨਾਂ ਹੀ ਬਹੁਤ ਸੋਹਣਾ ਲੱਗਾ ਮੈਨੂੰ, ਤੇ ਅਸੀਂ ਸਾਰੇ ਬੇਸਿਕਲੀ ਪਿੰਡਾਂ ਦੇ ਹੀ ਆ ਨਾ, ਤੇ ਨਾਂ ਬਹੁਤ ਸੋਹਣਾ ਹੈ, ਤੇ ਅੱਜ ਤੁਹਾਨੂੰ ਮਿਲ ਕੇ ਵੀ ਹੋਰ ਸੋਹਣੇ ਹੋ ਗਏ ਆ, ਗੱਲਾਂ ਬਾਤਾਂ ਕਰਾਂਗੇ, ਤੇ ਬਹੁਤ ਧੰਨਵਾਦ ਤੁਹਾਡਾ ਆਪਣੇ ਤੁਸੀਂ ਪ੍ਰੋਗਰਾਮ 'ਚ ਬੁਲਾਇਆ।
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਮਿਹਰਬਾਨੀ ਬਾਈ ਜੀ, ਤੁਸੀਂ ਸਮਾਂ ਕੱਢਿਆ। ਤੇ ਗੱਲ ਜੇ ਹੁਣ ਦੇਖੋ, ਬੇਸਿਕ ਗੱਲਾਂ ਤੁਹਾਡੀਆਂ ਸਾਰੀ ਦੁਨੀਆ ਜਾਣਦੀ ਆ, ਇੱਕ ਜਦੋਂ ਬੰਦਾ ਇਸ ਮੁਕਾਮ ਤੇ ਪਹੁੰਚ ਜਾਂਦਾ, ਇੰਨੇ ਸਾਲ ਖੜਦਾ ਤਾਂ ਜਾਣਦੇ ਆ, ਪਰ ਫਿਰ ਵੀ ਜਿਹੜਾ ਮੈਨੂੰ ਮੇਰੇ ਜਿਹੜੇ ਆਪਣੇ ਦਰਸ਼ਕ ਆ ਉਹ ਇੰਨਾ ਕੁ ਜ਼ਰੂਰ ਜਾਣਨਾ ਚਾਹਣਗੇ ਵੀ ਜਿਹੜਾ ਕੰਠ ਦੀ ਪਛਾਣ ਕਦੋਂ ਹੋਈ ਆ?
ਜੀ। ਸ਼ਾਇਦ ਮੈਨੂੰ ਨਹੀਂ ਸੀ ਇਹਦਾ ਕੋਈ ਪਛਾਣ ਹੋਈ, ਜਾਂ ਜਾਂ ਮੈਨੂੰ ਨਹੀਂ ਸੀ ਲੱਗਦਾ ਕਿ ਮੇਰੀ ਕੁਛ ਆਵਾਜ਼ 'ਚ ਕੁਛ ਹੈ।
ਹੂੰ ਹੂੰ
ਇਹ ਤਾਂ ਇੱਕ ਜੌਹਰੀ ਮੈਨੂੰ ਮਿਲ ਗਏ, ਉਹ ਮਾਲਕ ਨੇ ਮਿਲਾਉਣ ਵਾਲੀ ਗੱਲ ਕਹਿ ਲਓ ਵੀ, ਕਿਉਂਕਿ ਮਾਲਕ ਜ਼ਰੀਏ ਬਣਾਉਂਦਾ ਨਾ, ਜਿਸ ਰਾਹ ਨੂੰ ਤੁਸੀਂ ਜਾਣਾ ਹੁੰਦਾ, ਜੋ ਤੁਸੀਂ ਬਣਨਾ ਹੁੰਦਾ ਨਾ, ਮਾਲਕ ਉੱਦਾਂ ਦੀਆਂ ਸਿਚੁਏਸ਼ਨ ਬਣਦੀਆਂ ਜਾਂਦੀਆਂ, ਉੱਦਾਂ ਦੀਆਂ ਰਾਹਾਂ ਬਣਦੀਆਂ ਜਾਂਦੀਆਂ।
ਹੂੰ ਹੂੰ ਜੀ ਜੀ ਹੂੰ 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 ਹੂੰ
ਉਹ ਮੇਰੀ ਵੀ ਇੱਦਾਂ ਹੀ ਬਸ ਭਟਕਦੇ ਦੀ, ਗਾਉਂਦਾ ਜ਼ਰੂਰ ਮੈਂ ਸੀ, ਮੈਨੂੰ ਸ਼ੌਕ ਸੀਗਾ ਚੰਗਾ ਸੁਣਨਾ, ਇਹ ਮੈਂ ਰੋਟੀ ਪਾਣੀ ਵੀ ਭੁੱਲ ਜਾਂਦਾ ਸੀ, ਚੰਗਾ ਗਾਣਾ ਕਿਤੇ ਰੇਡੀਓ 'ਤੇ ਕਿਤੇ ਟੀ ਵੀ 'ਤੇ ਆ ਜਾਣਾ, ਮੈਂ ਰੋਟੀ ਵੀ ਛੱਡ ਦੇਣੀ, ਉਹ ਭੱਜ ਜਾਣਾ ਸੁਣਨ, ਕਿਤੇ ਕੋਈ ਅਖਾੜਾ ਲੱਗਣਾ ਪਿੰਡ ਵਿੱਚ ਆਲੇ ਦੁਆਲੇ ਕਿਤੇ ਵੀ, ਅਤੇ ਨੰਗੇ ਪੈਰੀ ਦੌੜ ਜਾਂਦਾ ਸੀ ਨਾ।
ਹੂੰ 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 ਹੂੰ
ਮਤਲਬ ਗਾਣੇ ਨਾਲ ਸੰਗੀਤ ਨਾਲ ਮੋਹ ਜ਼ਰੂਰ ਸੀਗਾ, ਪਰ ਇੱਦਾਂ ਨਹੀਂ ਸੀ ਲੱਗਦਾ ਕਿ ਮੇਰੇ 'ਚ ਕੀ ਖਾਸ ਆ, ਮੈਨੂੰ ਨਹੀਂ ਸੀ ਪਤਾ।
ਹੂੰ ਹੂੰ ਹੂੰ
ਇਹ ਫਿਰ ਜੌਹਰੀ ਮੈਂ ਜਿੱਦਾਂ ਕਿਹਾ ਕਿ ਉਹ ਮਦਨ ਜਲੰਧਰੀ ਸਾਹਿਬ ਸੀ, ਉਹਨਾਂ ਨੇ ਮੇਰੀ ਕਿਤੇ ਆਵਾਜ਼ ਇੱਦਾਂ ਕੈਸਟ 'ਚ ਕਿਸੇ ਨੇ ਭਰ ਲਿਆ, ਮੈਂ ਕਿਤੇ ਗਾਉਂਦਾ ਸੀ, ਉੱਦਾਂ ਘਰ ਗਾਉਂਦੇ ਜਿੱਦਾਂ ਵਾਕਮੈਨ ਜਿਹਾ ਹੁੰਦੇ ਸੀ ਉਦੋਂ, ਅਤੇ ਉਹ ਉਹਨਾਂ ਨੇ ਸੁਣ ਲਈ।
ਅੱਛਾ। ਹੂੰ ਹੂੰ ਜੀ, ਬਿਲਕੁਲ ਬਿਲਕੁਲ। ਹੂੰ ਹੂੰ
ਉਹ ਕਹਿੰਦੇ ਯਾਰ ਇਹ ਮੁੰਡਾ ਕੌਣ ਆ? ਕਹਿੰਦੇ ਜੀ ਇਹ ਨਕੋਦਰ ਦਾ ਇੱਕ ਮੁੰਡਾ ਅਤੇ ਇੱਦਾਂ ਦਾ ਕਰਕੇ ਪੜ੍ਹਦਾ। ਕਹਿੰਦੇ ਯਾਰ ਇਹਦੀ ਆਵਾਜ਼ ਬੜੀ ਵਧੀਆ ਅਤੇ ਇਹਨੂੰ ਮਿਲਣਾ, ਇਹਨੂੰ ਕਿਤੇ ਕਹੀਂ ਵੀ ਮੈਨੂੰ ਮਿਲੇ।
ਹੂੰ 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 ਹੂੰ
ਉਹ ਮੈਨੂੰ ਲੱਗਾ ਐਵੇਂ ਮੇਰੇ ਤੋਂ ਗੱਪਾਂ ਮਾਰਦਾ, ਕਿੱਥੇ ਮਦਨ ਜਲੰਧਰੀ ਸਾਹਿਬ ਵਰਗੇ ਵੱਡੇ ਬੰਦੇ ਨੇ ਤਾਂ ਮੈਨੂੰ ਕਿੱਥੇ ਮਿਲਦੇ ਆ। ਪਰ ਸਬੱਬ ਐਸਾ ਬਣਿਆ, ਚਲੋ ਉਹਨਾਂ ਨੂੰ ਮਿਲੇ, ਉਹਨਾਂ ਨੇ ਮੈਨੂੰ ਸੁਣਿਆ, ਉਹਨਾਂ ਨਾਲ ਮੁਹੱਬਤ ਪਿਆਰ ਬਣ ਗਿਆ, ਗਾਣੇ ਲੱਭੇ, ਕਈ ਲੋਕਾਂ ਨੂੰ ਮਿਲਾਉਂਦੇ ਰਹੇ, ਅਤੇ ਫਿਰ ਇੱਦਾਂ ਹੀ ਕਿਤੇ ਕੰਪਨੀ ਨਾਲ ਗੱਲ ਕਰਕੇ ਪਹਿਲੀ ਰਿਕਾਰਡਿੰਗ ਇੰਡਸਟਰੀ ਦੇ ਵਿੱਚ ਲਿਆਉਣ ਵਾਲੇ ਉਸ ਸ਼ਖਸ ਨੇ, ਮਦਨ ਜਲੰਧਰੀ ਸਾਹਿਬ, ਉਹ ਉਹਨਾਂ ਦੀ ਪਾਰਖੂ ਨਜ਼ਰ ਨੇ ਮੇਰੀ ਆਵਾਜ਼ ਕੁਝ ਨਵੀਨਤਾ ਜਾਂ ਵੱਖਰਾ ਲੱਗਾ ਕਿ ਇਹ ਉਹਨਾਂ ਨੇ ਨਾਂ ਵੀ ਉਹਨਾਂ ਨੇ ਪਹਿਲਾਂ ਕਿਹਾ ਸੀ, ਕਹਿੰਦੇ ਯਾਰ ਇਹਦਾ ਕੰਠ ਬੜਾ ਸੁਰੀਲਾ ਹੈ ਨਾ।
ਹੂੰ ਜੀ ਹੂੰ ਜੀ ਹੂੰ ਹੂੰ
ਸੋ ਨਾਂ ਵੀ ਉਹਨਾਂ ਨੇ ਮੇਰਾ ਲੱਭਿਆ ਸੀ, ਅਤੇ ਇੱਦਾਂ ਸਬੱਬ ਮੇਰਾ ਬਣਿਆ।
ਬਿਲਕੁਲ। ਕੁਝ ਇੱਕ ਆਵਾਜ਼ਾਂ ਹੁੰਦੀਆਂ ਜੀ, ਉਹ ਥੋੜ੍ਹੀਆਂ ਜਿਹੀਆਂ ਵੱਖਰੀਆਂ ਹੁੰਦੀਆਂ। ਤੇ ਸਾਨੂੰ ਵੀ ਜੇ ਹੁਣ ਕਈ ਵਾਰੀ ਅੱਜ ਦੇ ਯੁੱਗ 'ਚ ਨਾ ਮੈਂ ਦੇਖ ਰਿਹਾ, ਖਾਸ ਕਰਕੇ ਆਈ ਦੇ ਕਿਸੇ ਗਾ, ਕਈ ਵਾਰੀ ਤਾਂ ਇਦਾਂ ਹੋ ਜਾਂਦਾ ਵੀ ਕੌਣ ਗਾ ਰਿਹਾ ਐਂ ਪੁੱਛਣਾ ਪੈਂਦਾ, ਪਰ ਜਦੋਂ ਤੁਸੀਂ ਗਾ ਰਹੇ ਹੁੰਦੇ ਆ ਤਾਂ ਕਿਸੇ ਨੂੰ ਕੁਐਸਚਨ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਮਾ ਤੁਹਾਨੂੰ ਇੱਕ ਯੂਨੀਕ ਆਵਾਜ਼ ਦਿੱਤੀ ਆ।
ਹੂੰ ਹੂੰ ਹਾਂ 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 ਕਿਰਪਾ ਹੀ ਹੈ, ਹਾਂ ਜੀ ਜੀ।
ਪਰ ਮੇਰੇ ਯਾਦ ਆ ਉਸ ਟਾਈਮ ਜਿਹੜਾ ਸੈਡ Song ਖਾਸ ਕਰਕੇ ਜਿਹੜੇ ਤੁਸੀਂ ਵੀ ਸ਼ੁਰੂਆਤ ਕੀਤੀ ਤੇ ਉਸ 'ਚ ਰਹੇ ਬੜੇ, ਕਿਉਂ ਤੁਹਾਡੀ ਆਵਾਜ਼ ਹੀ ਸੋਜ ਭਰੀ, ਉਹ ਬਠਿੰਡੇ ਦਾ ਕਬਜ਼ਾ ਸੀ ਉਸ ਟਾਈਮ, ਤੁਸੀਂ ਉਹ ਵੀ ਤੋੜਿਆ ਉਹ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਉਹਨਾਂ ਦਾ ਸਟਾਈਲ ਥੋੜ੍ਹਾ ਹੋਰ ਸੀ, ਜਿੱਦਾਂ ਉਹ ਉਹਨਾਂ ਦਾ ਸਟਾਈਲ ਸੀ, ਚਲੋ ਚੱਲਦੇ ਬਹੁਤ ਹੁੰਦੇ ਸੀ ਗਾਣੇ, ਲੇਕਿਨ ਉਹ ਹਟਕੋਰੇ ਜਿਹਾ ਲੈ ਕੇ ਗਾਉਂਦੇ ਹੁੰਦੇ ਸੀ।
ਹਾਂ, ਉਹਨਾਂ ਦਾ ਸਟਾਈਲ ਵੱਖਰਾ ਸੀ। ਜੀ ਜੀ ਹਾਂ
ਪਰ ਮੇਰਾ ਸੀ ਗਾਣਾ ਥੋੜ੍ਹਾ ਜਿਹਾ ਅਲੱਗ। ਇੱਕ ਮੈਂ ਸ਼ਬਦਾਵਲੀ ਦਾ ਖਿਆਲ ਰੱਖਦਾ ਹੁੰਦਾ ਸੀ ਕਿ ਜਿਹੜਾ ਹਰ ਇੱਕ ਨੂੰ ਆਪਣਾ ਜਿਹਾ ਗਾਣਾ ਲੱਗੇ, ਹੈ ਨਾ।
ਹੂੰ ਜੀ ਜੀ ਹੂੰ
ਅਤੇ ਕੁਦਰਤੀ ਮੈਂ ਉਹ ਬਣਾ ਕੇ ਨਹੀਂ ਗਾਉਂਦਾ ਕਿ ਮੈਂ ਥੋੜ੍ਹੀ ਜਿਹੀ ਆਵਾਜ਼ ਨੂੰ ਇੱਦਾਂ ਕਰਾਂ ਵੀ ਉਹ 'ਚ ਜ਼ਿਆਦਾ ਫੀਲ ਜਾਂ ਜਾਂ ਦਰਦ ਆਵੇ।
ਹੂੰ ਹੂੰ ਹੂੰ
ਮੇਰੀ ਕੁਦਰਤ ਨਹੀਂ ਆ ਕਿ ਮੈਂ ਬਣਾਉਂਦਾ ਨਹੀਂ, ਇਹ ਕੁਦਰਤ ਨਹੀਂ ਬਣੀ ਬਣਾਈ ਹੈ, ਮਾਲਕ ਦੀ ਕਿਰਪਾ ਆ।
ਹੂੰ ਜੀ
ਸੋ ਮੈਂ ਰੋਮਾਂਟਿਕ ਗਾਣੇ ਵੀ ਬਹੁਤ ਗਾਏ ਨੇ, ਮੈਂ ਬੀਟ ਵੀ ਗਾਣੇ ਬਹੁਤ ਗਾਏ ਆ।
ਜੀ ਹੂੰ
ਮੈਨੂੰ ਹਰ ਗਾਣਾ ਗਾ ਕੇ ਬੜਾ ਚੰਗਾ ਲੱਗਦਾ। ਬਟ ਇਹ ਹੁੰਦਾ ਵੀ ਸਰੋਤੇ ਤੁਹਾਨੂੰ ਕਿਸ ਰੰਗ 'ਚ ਪਸੰਦ ਕਰਦੇ।
ਹੂੰ ਹੂੰ
ਉਹਨਾਂ ਨੂੰ ਸਾਈਡ 'ਤੇ ਰੋਮਾਂਟਿਕ ਗਾਣੇ ਮੇਰੇ ਜਿਹੜੇ ਜਾਂ ਸੋਸ਼ਲ ਗਾਣੇ ਆ ਮੈਂ ਬਹੁਤ ਗਾਏ, ਉਹ ਉਹਨਾਂ ਨੂੰ ਜ਼ਿਆਦਾ ਪਸੰਦ ਆਉਂਦੇ ਆ।
ਬਹੁਤ ਚੰਗੇ। ਹਾਂਜੀ ਹੂੰ
ਅਤੇ ਦੇਖੋ ਗੱਲ ਹੈ ਵੀ ਪਸੰਦ ਆਉਣੇ ਚਾਹੀਦੇ ਆ, ਜਿਹੜੇ ਰੰਗ 'ਚ ਸਰੋਤੇ ਕਬੂਲਦੇ ਆ, ਫਿਰ ਸਾਨੂੰ ਵੀ ਬਹੁਤ ਚੰਗਾ ਲੱਗਦਾ ਉਹ ਰੰਗ।
ਬਿਲਕੁਲ। ਮ- ਮੈਂ ਨਾ ਆਪਦੀ ਇੱਕ ਯਾਦ ਸੁਣਾਉਣਾ ਤੁਹਾਨੂੰ ਬਾਈ, ਇੱਕ ਧਰਮਪ੍ਰੀਤ ਬਾਈ, ਹਰਦੇਵ ਮਾਈ ਨੰਗਲੇ, ਸਾਰੇ ਅਸੀਂ ਇਕੱਠੇ ਬੈਠਦੇ, ਇਕੱਠੇ ਸੀਗੇ, ਇੱਕੋ ਬੈਚ ਦੇ ਬੰਦੇ ਸੀ ਅਸੀਂ।
ਹੂੰ। ਅੱਛਾ। ਹੂੰ।
ਤੇ ਮੈਂ ਇੱਕ ਦਿਨ ਧਰਮਪ੍ਰੀਤ ਬਾਈ ਨੂੰ ਸਵਾਲ ਕੀਤਾ, ਮੈਂ ਕਿਹਾ ਯਾਰ ਤੂੰ ਇੰਨੇ ਹਟਕੋਰੇ ਜੇ ਕਿਉਂ ਲੈਣਾ, ਜਿਵੇਂ ਤੁਸੀਂ ਹਟਕੋਰਿਆਂ ਤੋਂ ਗੱਲ ਜ਼ਿਆਦਾ ਆਈ। ਉਹ ਕਹਿੰਦਾ ਭਰਾਵਾ ਜੇ ਮੈਂ ਨਾ ਲਵਾਂ ਤੇ ਉਦੋਂ ਗੋਇਲ ਮਿਊਜ਼ਿਕ ਦਾ ਦਬਦਬਾ ਸੀ, ਕਹਿੰਦੇ ਗੋਇਲ ਸਾਹਿਬ ਫਿਰ ਮੇਰੇ ਮਾਰ ਕੇ ਆਂਦੇ ਯਾਰ ਦੋ ਚਾਰ ਹਟਕੋਰੇ ਹੋਰ ਲੈ, ਉਹ ਵਿਕਦੇ ਸੀ ਉਹਦੇ।
ਮਤਲਬ ਉਦੋਂ ਚੱਲਦਾ ਸੀ ਨਾ, ਹਾਂ ਵਿਕਦਾ ਸੀ, ਚੱਲਦਾ ਸੀ ਸਾਰਾ ਕੁਛ।
ਹਾਂ ਜੀ ਜੀ ਜੀ। ਸੋ ਜਿਹੜੀਆਂ ਕੋਈ ਜਿਹੜਾ ਗਾਣਾ ਤੁਸੀਂ ਪਹਿਲਾ ਜਾਂ ਜਿਹੜਾ ਜਿਹੜਾ ਤੁਹਾਨੂੰ ਐਂ ਲੱਗਿਆ ਵੀ ਤੁਹਾਡੇ ਉਸੇ ਨੇ ਪਛਾਣ ਬਣਾਈ, ਅੱਜ ਤਾਂ ਇਹ ਹੋ ਗਿਆ ਵੀ ਕਿਹੜੀ ਰੀਲ ਚੱਲ ਗਈ ਸੀ ਤੁਹਾਡੀ, ਕਿੱਥੇ ਤੁਸੀਂ ਵਾਇਰਲ ਹੋ ਗਏ ਸੀ, ਉਹ ਕੀ ਸੀ, ਉਹ ਗਾ ਕੇ ਜ਼ਰੂਰ।
ਹਾਂ ਹਾਂ ਹਾਂ। ਨਹੀਂ, ਸਾਡਾ ਤਾਂ ਪਹਿਲੀ ਐਲਬਮ ਹੀ ਸੀ ਜਿਹੜੀ ਹੁਣ ਤੇਰੀ ਨਿਗਾਹ ਬਦਲ ਗਈ, ਉਹ ਮਦਨ ਜਲੰਧਰੀ ਸਾਹਿਬ ਉਹਨਾਂ ਨੇ ਕਰਵਾਈ ਸੀਗੀ ਅਤੇ ਉਹਦੇ ਜਿੰਨੇ ਵੀ ਗਾਣੇ ਸੀ ਉਹ ਸਾਰੇ ਸੁਪਰ ਹਿੱਟ ਹੋ ਗਏ।
ਜੀ ਜੀ
ਤੁਸੀਂ ਸਾਨੂੰ ਯਕੀਨ ਹੀ ਨਹੀਂ ਸੀ। ਮੇਰੀ ਕੈਸਟ ਆਉਣ ਵਾਲੀ ਸੀ ਤਾਂ ਮੈਂ ਪੋਸਟਰ ਵੰਡਦਾ ਫਿਰਦਾ ਸੀ ਜਿਹੜੀਆਂ ਜਿਹੜੀਆਂ ਕੈਸਟਾਂ ਵਾਲੀਆਂ ਦੁਕਾਨਾਂ ਅਤੇ ਉਹ ਜਦੋਂ ਮੈਨੂੰ, ਕਿਉਂਕਿ ਉਹ ਭਗਵੰਤ ਮਾਨ ਸਾਹਿਬ ਦੀ ਇੱਕ ਟੇਪ ਆਈ ਸੀ ਸਾਡੀ ਬਿੱਲੀ ਸਾਨੂੰ ਮਿਆਉ, ਉਹ ਟੀ ਸੀਰੀਜ਼ ਕੰਪਨੀ ਨੇ ਉਹਦੇ ਵਿੱਚ ਮੇਰੀ ਐਡ ਪਾ ਦਿੱਤੀ ਸੀ ਵੀ ਨੈਕਸਟ ਐਲਬਮ ਹੁਣ ਤੇਰੀ ਨਿਗਾਹ ਬਦਲ ਗਈ।
ਹਾਂ, ਉਦੋਂ ਹੁੰਦਾ ਸੀ। ਹਾਂਜੀ ਹਾਂਜੀ। ਅੱਛਾ,
ਉਦੋਂ ਭਗਵੰਤ ਮਾਨ ਸਾਹਿਬ ਬੜੇ ਹਿੱਟ ਹੁੰਦੇ ਸੀਗੇ ਅਤੇ ਉਹ ਬਹੁਤ ਕੈਸਟ ਵਿਕ, ਉਹ 'ਚ ਮੇਰੀ ਐਡ ਵੀ ਘਰ ਘਰ ਪਹੁੰਚ ਗਈ।
ਵੱਡੇ ਹਿੱਟ ਸੀ। ਹਾਂਜੀ। ਹੂੰ
ਉਹ ਜਦੋਂ ਮੈਂ ਪੋਸਟਰ ਲਾਉਣ ਜਾਵਾਂ ਜਿਹੜੀ ਦੁਕਾਨ 'ਤੇ, ਉਹ ਦੇਖਣ ਯਾਰ ਆਹ ਟੇਪ ਕਦੋਂ ਆਉਣੀ ਆ? ਮੈਂ ਕਿਹਾ ਜੀ ਬਸ ਆਉਣ ਵਾਲੀ ਆ। ਕਹਿੰਦੇ ਗਾਈ ਕਹਿੰਦੇ ਆ? ਮੈਂ ਕਿਹਾ ਜੀ ਮੈਂ ਗਾਈ। ਉਹ ਕਹਿੰਦੇ ਕਾਕਾ ਤੂੰ ਹਿੱਟ ਆ ਵੀ। ਉਹ ਮਤਲਬ ਮੈਂ ਕਿਸੇ ਨੇ ਨਹੀਂ ਮੈਨੂੰ ਕਿਹਾ ਵੀ ਇੱਥੇ ਪੋਸਟਰ ਨਾ ਲਾਈ। ਉਹ ਕਹਿੰਦੇ ਲਾ ਲਾ ਯਾਰ ਲਾ ਪੋਸਟਰ ਲਾ ਕੇ ਜਾ।
ਹਾਂਜੀ ਹਾਂਜੀ ਹਾਂ।
ਸੋ ਉਦੋਂ ਰਿਵਾਜ਼ ਹੁੰਦਾ ਸੀ ਕਿ ਸਿੰਗਰ ਆਪ ਵਿਚਾਰਾ ਤੁਰਿਆ ਫਿਰਦਾ, ਨਾਲੇ ਮਾਤੜ ਸੀਗੇ, ਜਾਣਾ ਹੀ ਪੈਂਦਾ ਸੀ।
ਇਹ ਮੈਂ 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 ਗਵਾਹ ਇਹਨਾਂ ਚੀਜ਼ਾਂ ਦਾ, ਮੈਂ ਦੇਖਿਆ ਇਹ ਚੀਜ਼ਾਂ।
ਪਹਿਲੇ ਪਹਿਲੇ ਸੀ ਨਾ ਨਵੇਂ, ਹੈ ਨਾ। ਅਤੇ ਉਹ ਨਵਾਂ ਗਾਣਾ ਉਹ ਸੀਗਾ ਸੀ ਸੈਡ ਰੋਮਾਂਟਿਕ ਜਿਹਾ, ਪਰ ਉਹ ਮੇਰਾ ਬੀਟ ਵੀ ਉਹ ਹਿੱਟ ਹੋ ਗਿਆ।
ਹੂੰ
ਉਹ ਹੁਣ ਤੇਰੀ ਨਿਗਾਹ ਬਦਲ ਗਈ, ਉਹਦੀਆਂ ਦੋ ਕੁ ਲਾਈਨਾਂ ਤੁਹਾਨੂੰ ਸੁਣਾ ਦਿੰਦਾ ਜੀ।
ਜੀ, ਦੋ ਕੁ ਲਾਈਨਾਂ ਜ਼ਰੂਰ।
ਗਲਾ ਮੇਰਾ ਥੋੜ੍ਹਾ ਖਰਾਬ ਹੀ ਅੱਜ।
ਨਹੀਂ ਨਹੀਂ ਕੋਈ।
ਉਹ ਬਦਲੀ ਤੇਰੀ ਤੋਰ ਵੈਰ ਨੇ, ਹੋ ਗਈ ਤੇਰੀ ਟੌਰ ਵੈਰ ਨੇ, ਤੂੰ ਵੱਡਿਆਂ ਜੋੜਾਂ ਵਿੱਚ ਰਹਿੰਦੀ, ਸਾਡਾ ਨਾ ਕੋਈ ਜ਼ੋਰ ਵੈਰ ਨੇ। ਚੋਰ ਹੁਸਨ ਦੇ ਤੇਰੇ ਦੁਆਲੇ, ਚੋਰ ਹੁਸਨ ਦੇ ਤੇਰੇ ਦੁਆਲੇ ਲੱਗ ਪਏ ਨੇ ਹੁਣ ਪਾਉਣ, ਨੀ ਹੁਣ ਤੇਰੀ, ਨੀ ਹੁਣ ਤੇਰੀ, ਨੀ ਹੁਣ ਤੇਰੀ ਨਿਗਾਹ ਬਦਲ ਗਈ, ਅਸੀਂ ਹੋ ਗਏ ਆਂ ਕੌਣ, ਨੀ ਹੁਣ ਤੇਰੀ ਨਿਗਾਹ ਬਦਲ ਗਈ।
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ।
Thank you.
ਇਹ ਵੀ ਮੈਂ ਸੋਚਦਾ ਵੀ ਕਰਮਾਂ ਨਾਲ ਹੀ ਕਲਮਾਂ ਵੀ ਹਿੱਸੇ ਆਉਂਦੀਆਂ ਤੇ ਪਾਰਖੂ ਲੋਕ ਹਿੱਸੇ ਆਉਂਦੇ ਆ।
ਹਾਂ ਹਾਂ
ਮੈਂ ਇੱਕ ਚੀਜ਼ ਹੋਰ ਤੁਹਾਡੀ ਨੋਟ ਕਰ ਰਿਹਾ ਸੀ, ਜਿਵੇਂ ਥਾਂਦੀ ਸਾਹਿਬ ਆਪਣੇ ਬਾਈ ਧਰਮਵੀਰ ਥਾਂਦੀ, ਬੜੀ ਕਮਾਲ ਦੀ ਕਲਮ ਆ ਤੇ ਉਹ ਆਪ ਹੀ ਖੁਦ ਕਿੱਡਾ ਸੋਹਣਾ ਗਾਉਂਦੇ ਆ।
ਹਾਂ, ਧਰਮੀ ਥਾਂਦੀ। ਹਾਂ, ਬਹੁਤ ਸੋਹਣਾ।
ਪਰ ਉਹਨਾਂ ਨੇ ਵੀ ਤੁਹਾਨੂੰ ਮੈਨੂੰ ਲੱਗਦਾ ਤੁਹਾਡਾ ਇੱਕ ਗਾਣਾ ਬਾ ਕਮਾਲ ਹੀ ਸੀ ਉਹ।
ਨਹੀਂ, ਮੇਰੇ ਕਈ ਕਈ ਗਾਣੇ ਮੈਂ ਉਹਨਾਂ ਦੇ ਗਾਇਆ, ਧਾਰਮਿਕ ਵੀ ਗਾਇਆ।
ਕਈ ਗਾਣੇ ਆ।
ਹੁਣ ਵੀ ਪਹਿਲਾਂ ਮੈਂ ਕਾਸ਼ ਗਾਇਆ ਸੀ, ਹੁਣ ਕਾਸ਼ ਟੂ ਵੀ ਮੈਂ ਉਹਨਾਂ ਦਾ ਉਹਨਾਂ ਦਾ ਲਿਖਿਆ ਗਾਇਆ ਨਾ।
ਹੂੰ। ਅੱਛਾ।
ਤੇ ਉਹਨਾਂ ਨਾਲ ਮੇਰੀ ਬੜੀ ਸਾਂਝ ਪੁਰਾਣੀ ਆ, ਜਦੋਂ ਪਿੰਡਾਂ ਪੁੰਡਾਂ 'ਚ ਅਸੀਂ ਇਕੱਠੇ ਹੁੰਦੇ ਸੀ, ਬਾਹਰ ਆਉਣ ਤੋਂ ਪਹਿਲਾਂ ਵੀ ਮਿਲਦੇ ਰਹੇ ਹਾਂ ਤੇ ਅੱਜ ਵੀ ਮਿਲਦੇ ਹਾਂ।
ਹੂੰ। ਹੂੰ।
ਉਹ ਲਿਖਦੇ ਬਹੁਤ ਵਧੀਆ, ਉਹਨਾਂ ਦੀ ਲਿਖਣੀ ਬੜੀ ਅੱਛੀ ਆ। ਔਰ ਕਈ ਵਾਰੀ ਹੁੰਦਾ ਨਾ ਕੋਈ ਗਾਣਾ ਜਿਹੜਾ ਹੁੰਦਾ ਉਹ ਮੇਰੇ ਹਿੱਸੇ ਦਾ ਹੀ ਹੁੰਦਾ, ਉਹ ਹੁਣ ਉਹਨੇ ਕਈ ਗਾਣੇ ਬਾਹਰ ਵੀ ਦਿੱਤੇ, ਉਹ ਕਈ ਵਾਰੀ ਕਰਦਾ ਹੁੰਦਾ ਯਾਰ ਜਿਹੜਾ ਕਾਸ਼ ਜਿਹੜਾ ਤੁਸੀਂ ਗਾਇਆ ਨਾ, ਮੈਂ ਗਾਣੇ ਤਾਂ ਕਹਿੰਦਾ ਕਈ ਦਿੱਤੇ, ਮੈਨੂੰ ਉਹ ਸਵਾਦ ਨਹੀਂ ਆਇਆ।
ਹੂੰ। ਹੂੰ। ਨਹੀਂ, ਸਾਨੂੰ ਵੀ ਉਹ ਬਹੁਤ ਪਸੰਦ ਆ ਗਾਣਾ, ਅਸੀਂ ਵੀ ਉਹ ਗਾਣੇ ਨੂੰ ਅਕਸਰ ਉਹ ਗੱਲ ਜ਼ਿਕਰ ਕਰਦੇ ਹਾਂ, ਅੱਜ ਵੀ ਥੋੜਾ ਚਿਰ ਪਹਿਲਾਂ ਉਸ ਗਾਣੇ ਦੀ।
ਉਹ ਹਰ ਕਿਸੇ ਨੂੰ ਆਪਣੀ ਜੀ ਗੱਲ ਲੱਗਦੀ ਨਾ।
ਜੀ ਜੀ ਜੀ।
ਸੋ ਕਈ ਗਾਣੇ ਮੇਰੇ ਲਈ ਬਣੇ ਆਪਣੇ ਤੁਹਾਡੇ ਲਈ ਹੁੰਦੇ ਆ ਨਾ, ਉਸ ਸਬੱਬ ਨਾਲ ਘੁੰਮ ਘੁਮਾ ਕੇ ਤੁਹਾਡੇ ਹਿੱਸੇ ਪੈ ਜਾਂਦੇ, ਝੋਲੀ ਪੈ ਜਾਂਦੇ ਆ।
ਬਿਲ ਬਿਲਕੁਲ ਬਿਲਕੁਲ।
ਦੋ ਲਾਈਨਾਂ ਹੋ ਜਾਣ ਉਹਦੀਆਂ।
ਚਲੋ ਹਾਂਜੀ ਹਾਂਜੀ, ਸੋ ਪਲੀਜ਼ ਸਾਨੂੰ ਇਹਦੀਆਂ ਤਾਂ ਦੋ ਲਾਈਨਾਂ ਲਾਈਵ ਸੁਣਨ ਦਾ ਮਜ਼ਾ ਹੀ ਹੋਰ ਹੋਊ।
ਕਾਸ਼ ਕਿਤੇ ਦੀਆਂ। ਹਾਂ, ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਕਾਸ਼ ਕਿਤੇ ਉਹ ਬੀਤੇ ਵੇਲੇ ਮੁੜ ਆਵਣ, ਉਹ ਅਸੀਂ ਫੇਰ ਰਾਹਾਂ ਵਿੱਚ ਖੜੀਏ ਜਿੱਥੋਂ ਤੂੰ ਲੰਘੇ।
ਵਾਹ ਜੀ ਵਾਹ,
ਚੰਨ ਤੋਂ ਸੋਹਣਿਆ ਸੱਜਣਾ, ਚੰਨ ਤੋਂ ਸੋਹਣਿਆ ਸੱਜਣਾ ਤੈਨੂੰ ਤੱਕਣੇ ਲਈ, ਅਸੀਂ ਫੇਰ ਬਹਾਨੇ ਘੜੀਏ ਜਿੱਥੋਂ ਤੂੰ ਲੰਘੇ।
ਵਾਹ ਜੀ ਵਾਹ ਜੀ
ਹੋ ਅਸੀਂ ਫੇਰ ਬਹਾਨੇ ਘੜੀਏ ਜਿੱਥੋਂ ਤੂੰ ਲੰਘੇ।
ਵਾਹ ਜੀ ਵਾਹ ਵਾਹ, ਬਹੁਤ ਬਾ ਕਮਾਲ ਦਾ ਜਿਹੜਾ ਇਹ ਇਹ ਮੈਨੂੰ ਲੱਗਦਾ ਕਦੇ ਨਾ ਮਰਨ ਵਾਲੇ ਗਾਣੇ ਆ ਜੀ।
Thank you, thank you.
ਜੇ ਤੁਸੀਂ ਇਹਨੂੰ ਲੋਕ ਗੀਤ ਨਹੀਂ ਕਹਿ ਸਕਦੇ, ਪਰ ਲੋਕ ਗੀਤ ਤੋਂ ਘੱਟ ਵੀ ਨਹੀਂ ਹੈਗੇ।
ਹਾਂ, ਸਹੀ ਗੱਲ, ਲੋਕ ਗੀਤਾਂ ਵਰਗੇ ਨੇ ਜੀ। ਚੰਗੀ ਜਦੋਂ ਲੇਖਣੀ ਹੋ ਜਾਏ, ਚੰਗੀ ਕੰਪੋਜੀਸ਼ਨ ਬਣ ਜਾਏ, ਫਿਰ ਸਰੋਤੇ ਉਹਨੂੰ ਕਬੂਲ ਲੈਣ ਤਾਂ ਉਹ ਸਰੋਤਿਆਂ ਦਾ ਹੋ ਜਾਂਦਾ।
ਹਾਂਜੀ, ਉਹਨਾਂ ਤੋਂ ਘੱਟ ਨਹੀਂ ਆਏ।
ਹਾਂ,
ਇੱਕ ਮੈਨੂੰ ਜਿਹੜੀ ਹੋਰ ਆਈ ਆ, ਮੈਂ ਦੇਖ ਰਿਹਾ ਜਿਵੇਂ ਜਿਹੜਾ ਨੱਬੇ ਤੋਂ ਲੈ ਕੇ ਦੋ ਹਜ਼ਾਰ ਚ ਆ ਕੇ ਦੌਰ ਇੱਕਦਮ ਚੱਲਿਆ, ਉਹ ਸਟਾ ਜਿਹੜੇ ਬਣੇ ਸਟਾਰ ਉਸ ਦੌਰਾਨ, ਉਹ ਕਿਤੇ ਨਾ ਕਿਤੇ ਅੱਜ ਦੀ ਮਾਰਕੀਟ 'ਚ ਖੜ ਨਹੀਂ ਪਾਏ, ਪਰ ਤੁਸੀਂ ਹਲੇ ਵੀ ਤੁਹਾਡਾ ਇੱਕ ਦਾਇਰਾ ਚੱਲ ਰਿਹਾ, ਉਵੇਂ ਜਿਹੀ ਚੱਲ ਰਿਹਾ।
ਹਾਂਜੀ,
ਮੈਂ ਸਰ ਮੇਰੇ ਪੁਰਾਣੇ ਸਰਕਲ ਦੇ ਮੁੰਡਿਆਂ ਨਾਲ ਜੋ ਗੱਲ ਕਰਦਾ, ਉਹ ਯਾਰ ਹੁਣ ਲੋਕ ਹੋਰ ਹੀ ਗਾਉਣ ਲੱਗ ਗਏ, ਹੋਰ ਹੀ ਸੁਣਨ ਲੱਗ ਗਏ, ਅਸੀਂ ਫਿਰ ਚੁੱਪ ਕਰਕੇ ਬਹਿ ਗਏ।
ਹਾਂ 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 ਹਾਂ।
ਪਰ ਤੁਹਾਡਾ ਇੱਕ ਉਵੇਂ ਦਾ ਉਵੇਂ ਚੱਲ ਰਿਹਾ। ਪਰ ਤੁਸੀਂ ਕੀ ਅੱਜ ਦੇ ਦੌਰ ਦਾ ਜਿਹੜਾ ਚੱਲ ਰਿਹਾ ਮਿਊਜ਼ਿਕ ਜਾਂ ਇਹਦੇ 'ਚ ਕੋਈ ਚੇਂਜ ਸੋਚੀ ਵੀ ਮੈਂ ਵੀ ਹਾਣ ਦਾ ਹੋ ਕੇ ਅਜੇ ਹੋਰ ਕਰਾਂ?
ਨਹੀਂ, ਅਸਲ 'ਚ ਨਾ ਦੇਖੋ, ਸਾਨੂੰ ਤਾਂ ਜਿਹੜੀ ਮਾਲਕ ਨੇ ਆਵਾਜ਼ ਬਖਸ਼ੀ ਹੈ ਨਾ, ਸਾਨੂੰ ਆਟੋ ਟਿਊਨਰ ਦੀ ਲੋੜ ਨਹੀਂ।
ਜੀ ਜੀ। ਹੂੰ।
ਅੱਜ ਕੱਲ੍ਹ ਤਾਂ ਆਟੋ ਟਿਊਨਰ ਦੇਖੋ ਤੁਸੀਂ ਵੀ ਗਾ ਸਕਦੇ ਅੱਜ ਕੱਲ੍ਹ ਤਾਂ, ਅੱਜ ਕੱਲ੍ਹ ਏ ਆਈ ਨੇ ਤਾਂ ਹੋਰ ਆਸਾਨ ਕਰਤਾ ਨਾ।
ਬਿਲਕੁਲ। ਹਾਂਜੀ ਹਾਂਜੀ।
ਸੋ ਜਿੰਨੇ ਕੁ ਹੁਣ ਸਿੰਗਰ ਆ, ਉਹ ਬਹੁਤ ਕੋਈ ਬਿਰਲਾ ਹੀ ਆ ਜਿਹੜਾ ਉਸਤਾਦਾਂ ਕੋਲ ਸਿੱਖ ਕੇ ਆਉਂਦਾ, ਜਿਹਨੂੰ ਕੁਛ ਰਾਗਦਾਰੀ ਪਤਾ ਹੋਊ, ਕੋਈ ਸੁਰ ਕਲਾਮ ਪਤਾ ਹੋਊ, ਨਹੀਂ ਤਾਂ ਸਾਰੇ ਕੰਪਿਊਟਰ ਨਾਲ ਹੀ ਗਾ ਰਹੇ ਆ ਨਾ।
ਹੂੰ। ਹੂੰ। ਗਾ ਰਹੇ ਆ ਬਿਲਕੁਲ।
ਅਤੇ ਕੰਪਿਊਟਰ ਤੁਹਾਡੀ ਆਵਾਜ਼ ਕੁਛ ਹੋਰ ਬਣਾਉਂਦਾ, ਪਿੱਚ ਜਿੰਨੀ ਮਰਜ਼ੀ ਚੱਕ ਲਓ, ਸੁਰ ਜਿੰਨਾ ਮਰਜ਼ੀ ਸਹੀ ਕਰ ਲਓ। ਅਸੀਂ ਤਾਂ ਉਦੋਂ ਗਾਇਆ ਜਦੋਂ ਮਿਊਜ਼ੀਸ਼ੀਅਨ ਸਾਰੇ ਲੱਗ ਕੇ ਬੈਠ ਕੇ ਰਿਹਰਸਲਾਂ ਕਰਦੇ ਸੀ, ਵਨ ਟੇਕ ਰਿਕਾਰਡਿੰਗ ਹੋਣੀ ਨਾ, ਉਹ ਉਹੀ ਗਾ ਸਕਦਾ ਸੀ ਜਿਹੜਾ ਗਵੱਈਆ।
ਹੂੰ। ਬਿਲਕੁਲ ਜੀ।
ਹੂੰ
ਜਾਂ ਜਿਹਨੇ ਉਸਤਾਦਾਂ ਕੋਲ ਮਾਰ ਖਾਧੀ ਆ।
ਹੂੰ ਹੂੰ
ਅੱਜ ਬਹੁਤ ਆਸਾਨ ਹੋ ਗਿਆ। ਹੁਣ ਮੇਰੀ ਐਲਬਮ ਆ ਰਹੀ ਆ, ਅਸੀਂ ਅੱਠ ਦਸ ਗਾਣੇ ਕੀਤੇ ਆ ਅਸੀਂ। ਚਲੋ ਠੀਕ ਆ, ਮਿਊਜ਼ਿਕ ਵਿੱਚ ਥੋੜ੍ਹਾ ਜਿਹਾ ਟਰੀਟਮੈਂਟ ਕੀਤਾ ਕਿ ਅੱਜ ਦੇ ਯੁੱਗ ਦਾ ਹੋ ਜਾਏ, ਲੇਕਿਨ ਗਾਇਕੀ ਸਾਡੀ ਉਹੀ ਆ।
ਹੂੰ
ਗਾਇਕੀ 'ਚ ਅਸੀਂ ਕੁਝ ਵੀ ਚੇਂਜ ਨਹੀਂ ਕੀਤਾ, ਜਦ ਕਿ ਹੋਰ ਐਫਰਟ ਕੀਤਾ ਅੱਛਾ ਗਾਉਣ ਦਾ।
ਹੂੰ ਹੂੰ
ਦੇਖੋ, ਜੋ ਅੱਜ ਕੱਲ੍ਹ ਚੱਲਦਾ ਨਾ, ਉਹ ਇੱਕ ਕੁਦਰਤ ਦਾ ਨਿਯਮ ਵੀ ਆ ਕਿ ਵੀਹ ਸਾਲ ਬਾਅਦ ਜਨਰੇਸ਼ਨ ਗਾਇਬ ਹੋ, ਮਤਲਬ ਚੇਂਜ ਹੋ ਜਾਂਦੀ ਜਨਰੇਸ਼ਨ।
ਹੂੰ ਹੂੰ ਚੇਂਜ ਹੁੰਦੀ ਹੈ, ਹੁੰਦੀ ਹੈ ਜੀ, ਹੁੰਦੀ
ਕਹਿੰਦੇ ਹੁੰਦੇ ਨਾ ਸਿਆਣੇ, ਵੀਹ ਕੋਹ ਤੇ ਜਾ ਕੇ ਬੋਲੀ ਵੀ ਬਦਲ ਜਾਂਦੀ।
ਬੋਲੀ ਵੀ ਬਦਲਦੀ ਹੈ।
ਸੋ ਇਹ ਚੇਂਜ ਹੋਣਾ ਵੀ ਜ਼ਰੂਰੀ ਆ। ਹੁਣ ਜਿਹੜੀ ਜਿਹੜੇ ਜਿਹੜੇ ਸਾਨੂੰ ਸੁਣਦੇ ਸੀ, ਉਹ ਜਵਾਕਾਂ ਵਾਲੇ ਹੋ ਗਏ ਨੇ, ਤੇ ਗਾਂਹ ਜਿਹੜੇ ਹੁਣ ਜਵਾਕ ਆ, ਉਹ ਅੱਜ ਕੱਲ੍ਹ ਟ੍ਰੈਂਡ ਸੁਣਦੇ ਨੇ ਨਵਾਂ ਕੀ ਆ ਨਾ।
ਹੂੰ
ਤੇ ਕੰਪਿਊਟਰ ਨੇ ਬੜਾ ਅਜੀਬ ਜਿਹਾ ਕੁਛ ਕਰ ਦਿੱਤਾ, ਅਜੀਬ ਜਿਹਾ ਮਿਊਜ਼ਿਕ ਆ, ਅਜੀਬ ਜਿਹੇ ਗਾਣੇ ਚੱਲੀ ਜਾਂਦੇ ਆ।
ਹੂੰ ਹੂੰ
ਚਲੋ ਬੱਚੇ ਸੁਣੀ ਵੀ ਜਾਂਦੇ ਆ, ਪਰ ਜਿਨ੍ਹਾਂ ਨੇ ਜਿਹੜੇ ਸੰਗੀਤ ਨੂੰ ਪਿਆਰ ਕਰਦੇ ਆ, ਕਿਉਂਕਿ ਸੰਗੀਤ ਕਦੇ ਮਰਦਾ ਨਹੀਂ, ਉਹ ਪਿਆਰ ਕਰਦੇ ਹੀ ਆ, ਉਹ ਸੁਣਦੇ ਆ।
ਦੌਰ ਹੂੰ
ਨਹੀਂ ਤਾਂ ਹੁਣ ਸਾਡਾ ਪੱਚੀ ਸਾਲ ਤੋਂ ਵੱਧ ਦਾ ਕੈਰੀਅਰ ਹੋ ਗਿਆ, ਨਹੀਂ ਤਾਂ ਅਸੀਂ ਤਾਂ ਕਦੋਂ ਦੇ ਬਹਿ ਜਾਂਦੇ।
ਹੂੰ ਬਿਲਕੁਲ।
ਅੱਜ ਵੀ ਸਾਡੇ ਕੋਲ ਅਬਰੋਡ ਅੱਜ ਸ਼ੋਅ ਲਾਉਣ ਆਏ ਆ, ਕੈਨੇਡਾ ਜਾਣਾ ਹੁਣ, ਇੰਡੀਆ ਵੀ ਕੁਛ ਸ਼ੋਆਂ ਦੀ ਕਮੀ ਨਹੀਂ।
ਹੂੰ ਹੂੰ
ਸੋ ਇਸ ਕਰਕੇ ਕਿਉਂਕਿ ਅਸੀਂ ਲਾਈਵ ਗਾਉਣ ਵਾਲੇ ਆ, ਸਾਡਾ ਲਾਈਵ ਸ਼ੋਅ ਦੇਖ ਕੇ ਲਾਈਵ ਸ਼ੋਅ ਬੁੱਕ ਹੁੰਦਾ।
ਹੂੰ ਹੂੰ ਹੂੰ
ਸਾਡੀ ਚਾਹੇ ਪੰਜ ਸਾਲ ਕੈਸਟ ਨਾ ਆਏ, ਪੰਜ ਸਾਲ ਸਾਡਾ ਗਾਣਾ, ਪਰ ਸਾਡੇ ਕੋਲ ਕੰਮ ਦੀ ਕੋਈ ਕਮੀ ਨਹੀਂ। ਉਹ ਇਹੀ ਕਾਰਨ ਹੈ ਕਿ ਅਸੀਂ ਸਟੇਜ 'ਤੇ ਜਾਨ ਲਾ ਦਈਦੀ ਹੈ, ਤੇ ਉਹੀ ਬੰਦਾ ਗਾ ਸਕਦਾ ਜਿਹੜਾ ਰਿਆਜ਼ੀ ਸਿੰਗਰ ਹੈ ਤੇ ਜਿਹਨੇ ਉਸਤਾਦਾਂ ਕੋਲ ਕੁੱਟ ਖਾਧੀ ਆ, ਮਿਹਨਤ ਕੀਤੀ
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਅੱਜ ਕੱਲ੍ਹ ਤਾਂ ਆਮ ਹੀ ਪੰਜਵੀਂ ਚੌਥੀ ਵੀਡੀਓ ਰਿਲੀਜ਼ ਹੋ ਜਾਂਦੀ ਹੈ, ਜਦੋਂ ਉਹ ਤੋਂ ਗਾਇਆ ਨਹੀਂ ਜਾ ਰਿਹਾ ਹੁੰਦਾ, ਪਿੱਛੋਂ ਸੀਡੀ ਬੰਦ ਹੋ ਜਾਂਦੀ ਆ ਤੇ ਉਹ ਤਮਾਸ਼ਾ ਬਣਦਾ।
ਹੈ। ਫਿਰ ਦੇਖ ਲਾ।
ਅੱਜ ਕੱਲ੍ਹ ਤਾਂ ਨਾਰਮਲ ਜਿਹੀਆਂ ਗੱਲਾਂ, ਪਰ ਫਿਰ ਵੀ ਜਦੋਂ ਤੁਸੀਂ ਇਸ ਦੌਰ 'ਚ ਰਹੇ ਹੋ ਤੇ ਦੇਖੋ ਹਿੱਟ ਹੋਣਾ ਤੇ ਹਿੱਟ ਹੋ ਕੇ ਉੱਥੇ ਰਹਿਣਾ, ਇਹ ਤਾਂ ਇੱਕ ਵੱਡੀ ਪ੍ਰਾਪਤੀ ਹੈਗੀ ਹੈਗੀ।
ਜੀ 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 ਜੀ
ਪਰ ਜਿਹੜੀ ਮੈਨੂੰ ਵੱਡੀ ਪ੍ਰਾਪਤੀ ਇਹ ਲੱਗਦੀ ਹੈ ਵੀ ਸਾਫ਼ ਸੁਥਰਾ ਰਹਿ ਕੇ, ਇਹ ਖਾਸ ਖਾਸਾ ਔਖਾ ਕੰਮ ਆ।
ਹਾਂਜੀ ਹਾਂਜੀ।
ਇਹ ਕਹਿੰਦੇ ਨੇ ਜਦੋਂ ਤੁਸੀਂ ਛੱਪੜ ਚੋਂ ਆ ਜਾਂ ਤੁਸੀਂ ਰਹੀ ਉਹ ਜਿਹੇ ਗੰਦੇ ਸੇਬਾਂ ਚੋਂ, ਤਾਂ ਉਹ ਆਉਂਦਾ ਹੀ ਆਉਂਦਾ। ਕਿਤੇ ਮਨ ਚ ਆਇਆ ਨਹੀਂ ਵੀ ਰੁਪਈਏ ਬਣਾਈਏ ਮੋਟੇ?
ਨਹੀਂ, ਪਤਾ ਆਪਣੀ ਆਪਣੀ ਇੱਕ ਰੂਹ ਹੁੰਦੀ ਹੈ ਨਾ।
ਜੀ।
ਜਿੱਦਾਂ ਮੈਨੂੰ, ਮੈਂ ਮਾਲਕ 'ਤੇ ਬੜਾ ਵਿਸ਼ਵਾਸ ਰੱਖਦਾ ਕਿ ਜੋ ਮੇਰੇ ਭਾਗਾਂ ਦਾ ਉਹ ਕਿਤੇ ਨਹੀਂ ਗਿਆ, ਮੇਰੀ ਮੱਥੇ ਦੀ ਕਿਸਮਤ ਦੀ ਕੋਈ ਖੋਹ ਨਹੀਂ ਸਕਦਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਇੱਕ ਸਕੂਨ ਜਿਹਾ ਲਾਈਫ 'ਚ, ਫੈਮਿਲੀ ਵਾਲੇ ਬੰਦੇ ਆ, ਬਹੁਤਾ ਕਦੇ ਚਾਹਿਆ ਨਹੀਂ ਤਾਂ ਥੋੜ੍ਹਾ ਮਾਲਕ ਨੇ ਦਿੱਤਾ ਨਹੀਂ।
ਹੂੰ ਹੂੰ ਹੂੰ
ਐ ਨਹੀਂ ਕਿ ਮੈਂ ਜੱਫੇ ਪਾਈ ਜਾਂ ਮੈਂ ਉਹ ਕਦੇ ਪਾਏ ਨਹੀਂ, ਤੇ ਮਾਲਕ ਨੇ ਮੈਨੂੰ ਕਮੀ ਕਦੇ ਕੋਈ ਛੱਡੀ ਨਹੀਂ।
ਹੂੰ ਹੂੰ
ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜ਼ਿਆਦਾ ਮੈਂ ਮੰਗਦਾ ਨਹੀਂ, ਥੋੜ੍ਹਾ ਉਹ ਦਿੰਦਾ ਨਹੀਂ। ਤੇ ਜਦੋਂ ਇੱਕ ਮਨ 'ਚ ਤੁਹਾਡੇ ਸਬਰ ਹੋਵੇ ਨਾ, ਅੱਛਾ ਬਹੁਤੀਆਂ ਕੰਟਰੋਵਰਸੀਆਂ ਕਰਕੇ ਜਾਂ ਊਟ ਪਟਾਂਗ ਮੈਂ ਬੋਲ ਕੇ ਕੀ ਹੋਇਆ, ਦੋ ਸ਼ੋਰ ਵੱਧ ਲਾ ਲੂੰ, ਚਾਰ ਸ਼ੋ, ਤੇ ਉਹ ਗਾਲਾਂ ਵੀ ਤਾਂ ਵੱਧ ਖਾਂਦੇ ਨੇ ਉਹ ਜਿਹੜੇ ਕੰਟਰੋਵਰਸੀਆਂ ਕਰਦੇ ਨੇ।
ਹੂੰ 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 ਬਿਲਕੁਲ।
ਹੁਣ ਤੁਸੀਂ ਮੇਰੀ ਕੋਈ ਸੋਸ਼ਲ ਮੀਡੀਆ ਚੈੱਕ ਕਰ ਲਿਓ, ਤੁਸੀਂ ਦੇਖਿਓ ਮੇਰੇ ਕਮੈਂਟਸ ਪੜ੍ਹ ਕੇ, ਲੋਕਾਂ ਨੇ ਕਿਹਾ ਹੁੰਦਾ ਤੁਹਾਡੀ ਮਾਲਕ ਸਾਡੀ ਵੀ ਉਮਰ ਲਾ ਦੇ।
ਹੂੰ
ਦੇਖੋ, ਮੈਂ ਪੈਸੇ ਲੋਕਾਂ ਨਾਲੋਂ ਘੱਟ ਕਮਾਏ ਹੋਣਗੇ, ਪਰ ਦੁਆਵਾਂ ਬਹੁਤ ਕਮਾਈਆਂ।
ਹੂੰ ਨਹੀਂ, ਬਿਲਕੁਲ ਦਿਖਦੀਆਂ ਜੀ।
ਤੇ ਮੈਨੂੰ ਮੈਨੂੰ ਸਕੂਨ ਆ ਕਿ ਯਾਰ ਗਾਲਾਂ ਖਾਣ ਨਾਲੋਂ ਨਾ ਦੁਆਵਾਂ ਲੈਣੀਆਂ ਬਹੁਤ ਚੰਗੀਆਂ।
ਜੀ ਜੀ।
ਥੋੜ੍ਹਾ ਕੰਮ ਕਰੋ, ਚੰਗਾ ਕੰਮ ਕਰੋ। ਤਾਂ ਇੱਕ ਪਿੱਚ 'ਤੇ ਟਿਕੇ ਆ ਨਾ ਪੱਚੀ ਸਾਲ ਤੋਂ।
ਹੂੰ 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 ਹੂੰ
ਹੁਣ ਜਿਹੜੇ ਉਹ ਕੰਟਰੋਵਰਸੀਆਂ ਕਰਦੇ ਆ ਨਾ, ਉਹ ਸਾਡੇ ਪੱਚੀ ਤੀਹ ਸਾਲ ਟਿਕ ਕੇ ਦਿਖਾਉਣ, ਹੈ ਨਾ।
ਹਾਂ, ਨਹੀਂ ਉਹ ਕਿਤੇ ਲੱਭੇ ਨਹੀਂ ਆਉਂਦੇ ਜੀ ਸਾਲ ਬਾਅਦ ਹੀ।
ਗੱਲ ਇਹ ਆ ਵੀ ਜੇ ਤੁਸੀਂ ਪਿੱਚ 'ਤੇ, ਇਹ ਹੈ ਕਿ ਬੰਦੇ ਨੇ ਚਾਰ ਛੱਕੇ ਮਾਰੇ ਤਾਂ ਆਊਟ ਹੋ ਗਿਆ, ਇੱਕ ਬੰਦਾ ਸਾਰਾ ਮੈਚ ਹੀ ਖੇਡਦਾ, ਸਾਨੂੰ ਤਾਂ ਉਹ ਆ ਕਿ ਮਾਲਕ ਨੇ ਇੰਨੀ ਕੁ ਤੌਫੀਕ ਬਖਸ਼ੀ ਆ, ਉਸਤਾਦਾਂ ਕੋਲ ਬੈਠੇ ਆ, ਉਹ ਦੱਸਿਆ ਸੀ ਪੁੱਤ ਕਿ ਕੰਮ ਕਰਨਾ ਚੰਗਾ ਕਰੋ, ਸੁਚੱਜਾ ਕਰੋ ਤੇ ਲੋਕਾਂ ਨੂੰ ਲੋਕਾਂ 'ਚ ਪਿਆਰ ਲਓ, ਇੱਜ਼ਤ ਲਓ, ਉਹ ਸਭ ਤੋਂ ਵੱਡਾ ਤੁਹਾਡੀ ਦੌਲਤ ਉਹ ਆ।
ਹੂੰ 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 ਹੂੰ
ਸੋ ਉਹੀ ਅਸੀਂ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਬਿਲਕੁਲ। ਨਹੀਂ, ਮੈਂ ਜ਼ਰੂਰ ਇੱਥੇ ਦਰਸ਼ਕਾਂ ਨਾਲ ਗੱਲ ਸਾਂਝੀ ਕਰਨੀ ਚਾਹਾਂਗਾ ਵੀ ਮਦਨ ਜਲੰਧਰੀ ਸਾਹਿਬ ਨਾਲ ਚੱਲ ਸਾਡਾ ਵੀ ਕਾਫੀ ਪਿਆਰ ਆ, ਜਦੋਂ ਵੀ ਆਉਂਦੇ ਆ ਸਾਡੇ ਕੋਲੇ ਆਉਂਦੇ ਆ ਤੇ ਅਸੀਂ ਬੜਾ ਉਹਨਾਂ ਤੋਂ ਸਿੱਖਦੇ ਆ ਉਹਨਾਂ ਦੀ, ਕਿਉਂਕਿ ਤਜਰਬੇਕਾਰ ਇਨਸਾਨ ਆ।
ਜੀ ਜੀ ਜੀ।
ਤਾਂ ਮੈਂ ਉਹਨਾਂ ਨੂੰ ਨਾ ਇੱਕ ਸਵਾਲ ਕੀਤਾ ਅੱਜ, ਮੈਂ ਸਿੰਪਲ ਜਾਣਬੁੱਝ ਕੇ, ਹਾਲਾਂਕਿ ਸਾਨੂੰ ਵੀ ਤਾਂ ਪਤਾ ਸੀ ਵੀ ਇਸ ਇੰਡਸਟਰੀ ਨੂੰ ਨੇੜੇ ਤੋਂ ਵਾਚਦੇ ਆ, ਕਲੇਰ ਕੰਠ ਕਿੱਦਾਂ ਦਾ ਬੰਦਾ।
ਹਾਂ ਹਾਂ।
ਮੈਂ ਤੁਹਾਨੂੰ ਇੱਥੇ ਦੱਸਦਾ, ਬੈਕ ਦਾ ਕੈਮਰਾ, ਮੇਰੀ ਮੇਰੇ ਕੋਲ ਗਲਤੀ ਹੋ ਗਈ, ਮੈਂ ਰਿਕਾਰਡਿੰਗ ਕਰਨੀ ਸੀ, ਉਹ ਉਹ ਪੰਜ ਮਿੰਟ ਗੁਣੀ ਗਾਈ ਗਏ ਇਕੱਲੇ। ਮੈਂ ਕਿਹਾ ਰੁਕੋ ਰੁਕੋ ਜੀ, ਤੁਸੀਂ ਮੈਨੂੰ ਰਿਕਾਰਡ ਕਰਕੇ ਭੇਜ ਸਕਦੇ ਹੋ ਇੱਕ ਹੁਣ। ਸੋ ਮੇਰਾ ਕਹਿਣ ਦਾ ਭਾਵ ਇਹ ਆ ਵੀ ਅਕਸਰ ਇਸ ਇੰਡਸਟਰੀ 'ਚ ਦੇਖਦੇ ਆ, ਜਿਹੜਾ ਬੰਦਾ ਲਾਂਚ ਕਰਦਾ ਨਾ, ਉਹ ਇੱਕ ਕੰਟਰੈਕਟ ਕਰ ਲੈਂਦਾ।
ਜੀ ਜੀ ਜੀ।
ਕੰਟਰੈਕਟ ਕਰਨ ਤੋਂ ਬਾਅਦ ਉਹੀ ਹਾਲ ਹੁੰਦਾ ਜਿਹੜਾ ਘਰ ਪਵਾਉਣ ਵੇਲੇ ਮਿਸਤਰੀ ਨਾਲ ਅਖੀਰ 'ਚ ਛਿੱਤਰੋ ਛਿੱਤਰੀ ਹੋ ਕੇ ਖਹਿੜਾ ਛੁੱਟਦਾ ਹੁੰਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਅੱਜ ਜੇ ਵੀਹ ਪੱਚੀ ਸਾਲਾਂ ਬਾਅਦ ਤੁਸੀਂ ਉਹਨਾਂ ਦੀ ਤਾਰੀਫ ਕਰ ਰਹੇ ਹੋ ਤੇ ਉਹ ਤੁਹਾਡੀ ਤਾਰੀਫ ਕਰ ਰਹੇ ਆ, ਤਾਂ ਫਿਰ ਆਮ ਇਨਸਾਨ ਤਾਂ ਤੁਸੀਂ ਹੈ ਨਹੀਂ
ਸਾਡਾ ਤਾਂ ਦੇਖੋ ਜੀ ਪਿਆਰ ਦਾ ਕੰਟਰੈਕਟ ਸੀਗਾ।
ਜੀ।
ਪਹਿਲਾਂ ਕੁਛ ਚਲੋ ਜਦੋਂ ਉਹਨਾਂ ਦੇ ਨਾਲ ਹੋਰ ਬੰਦੇ ਕੰਮ ਕਰਦੇ ਸੀ ਨਾ, ਉਦੋਂ ਉਹਨਾਂ ਨੂੰ ਫਸਾਇਆ ਸੀ, ਫਿਰ ਮੈਂ ਵੀ ਫਸਿਆ ਸੀ, ਪਰ ਫਿਰ ਅਸੀਂ ਦੋਨੋਂ ਨਿਕਲੇ ਉੱਚੋਂ, ਅਸੀਂ ਦੋਨੋਂ ਨਿਕਲੇ ਆ ਤੇ ਹੁਣ ਅਸੀਂ ਕੰਮ ਇਕੱਠੇ ਕਰੀਏ ਨਾ ਕਰੀਏ, ਪਰ ਸਾਡਾ ਪਿਆਰ ਮੁਹੱਬਤ ਪਰਿਵਾਰਕ ਸਾਂਝ ਸਾਡੀ ਓਨੀ ਆ।
ਜੀ ਜੀ ਹਾਂਜੀ। ਹੂੰ
ਹਰ ਜਗ੍ਹਾ ਮੈਂ ਜਾਂਦਾ, ਉਹਨਾਂ ਨੂੰ ਦੱਸ ਕੇ ਆਉਣਾ ਨਾ, ਉਹਨਾਂ ਨੂੰ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਆਉਣਾ ਨਾ।
ਹੂੰ ਹੂੰ
ਮੈਨੂੰ ਲੱਗਦਾ ਯਾਰ ਜੇ ਇਹ ਇਨਸਾਨ ਮੈਨੂੰ ਨਾ ਲੱਭਦਾ, ਅੱਜ ਮੈਂ ਕਿਤੇ ਵੀ ਪਹੁੰਚ ਜਾਵਾਂ, ਪਰ ਮੈਂ ਉਹਨਾਂ ਦਾ ਅਹਿਸਾਨ ਨਹੀਂ ਉਹ ਭੁੱਲਦਾ, ਮੈਂ ਹਮੇਸ਼ਾ ਜ਼ਿੰਦਗੀ 'ਚ ਰੱਖਦਾ।
ਹੂੰ ਹੂੰ
ਔਰ ਮੈਂ ਕੋਸ਼ਿਸ਼ ਕਰਦਾ ਕਿ ਭਾਜੀ ਤੁਹਾਡਾ ਛੋਟਾ ਭਾਈ ਆ ਨਾ, ਅੱਜ ਇਸ ਮੁਕਾਮ 'ਤੇ ਆ, ਤੁਸੀਂ ਕਿਸੇ ਨੂੰ ਨਹੀਂ ਆਵਾਜ਼ ਮਾਰਨੀ, ਪਹਿਲਾ ਬੰਦਾ ਮੈਂ ਹੋਵਾਂ ਕਿ ਤੁਹਾਨੂੰ ਜੇ ਕਿਤੇ ਲੋੜ ਪੈਂਦੀ ਹੈ ਨਾ, ਤੁਸੀਂ ਆਪਣੇ ਪਹਿਲਾਂ ਛੋਟੇ ਭਰਾ ਨੂੰ ਆਵਾਜ਼ ਮਾਰਨੀ ਹੈ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਬਹੁਤ ਮਾਣ ਰਿਸਪੈਕਟ ਦਿੰਦਾ। ਮੈਂ ਉਹ ਕਿਉਂਕਿ ਮਨ 'ਚੋਂ ਗੱਲ ਭੁਲਾਉਂਦਾ ਹੀ ਨਹੀਂ ਕਦੇ, ਤੇ ਨਾ ਕਦੇ ਭੁਲਾਉਣੀ ਆ।
ਹੂੰ ਜੀ ਜੀ ਜੀ
ਉਹ ਉਹ ਵੀ ਮੈਨੂੰ ਬਹੁਤ ਮੁਹੱਬਤ ਪਿਆਰ ਕਰਦੇ ਆ। ਕਹਿੰਦੇ ਉਹਨਾਂ ਨੂੰ ਲੱਗਦਾ ਸੀ ਸ਼ਾਇਦ ਮੈਂ ਵੀ ਲੋਕਾਂ ਵਾਂਗੂ ਜਦੋਂ ਬਣ ਗਿਆ ਤਾਂ ਉੱਡ ਜਾਊਂਗਾ ਤੇ ਮੈਂ ਕੌਣ ਤੇ ਤੂੰ ਕੌਣ ਹੋ ਜਾਊਗਾ, ਹਨਾ।
ਜੀ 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 ਇਹ ਕਾਮਨ ਜੀ ਗੱਲ ਆ।
ਮਤਲਬ ਇੱਦਾਂ ਕਿ ਆਪਣਾ ਆਪਣਾ ਮੇਰਾ ਸੁਭਾਅ ਉਹ ਨਹੀਂ। ਮੇਰੇ ਨਾਲ ਤਾਂ ਭਾਜੀ ਜਿਹਨੇ ਬੈਠ ਕੇ ਚਾਹ ਵੀ ਪੀ ਲਈ ਨਾ, ਜਿਹਨਾਂ ਮੇਰੀ ਰੂਹ ਰਲ ਗਈ ਨਾ, ਉਹਨੂੰ ਮੈਂ ਸਾਰੀ ਜ਼ਿੰਦਗੀ ਯਾਦ ਰੱਖਦਾ ਉਹਦੇ ਨਾਲ, ਕਿਉਂਕਿ ਮੇਰੇ ਮਾਂ-ਬਾਪ ਨੇ ਦੱਸਿਆ ਹੀ ਆ, ਪੁੱਤ ਕਿਸੇ ਨੇ ਅਹਿਸਾਨ ਕਰਤਾ ਨਾ, ਉਹ ਨਹੀਂ ਭੁਲਾਉਣਾ ਜ਼ਿੰਦਗੀ 'ਚ, ਤੈਨੂੰ ਕਦੇ ਕਮੀ ਨਹੀਂ ਰਹਿਣੀ, ਕਿਸੇ ਵੀ ਇਨਸਾਨ ਦਾ ਉਹ ਅਹਿਸਾਨ ਨਹੀਂ ਭੁਲਾਉਣਾ ਜਿਹਨੇ ਤੇਰੀ ਪਹਿਲਾਂ ਪਹਿਲਾਂ ਬਾਂਹ ਫੜੀ।
ਹੂੰ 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 ਬਿਲਕੁਲ। ਹੂੰ ਹੂੰ
ਔਰ ਮੈਂ ਉਹ ਭੁਲਾ ਹੀ ਨਹੀਂ ਸਕਦਾ, ਨਾ ਮੈਨੂੰ ਉਹ ਮੇਰੀ ਬਾਂਹ ਫੜਦੇ, ਨਾ ਮੈਨੂੰ ਟੀ ਸੀਰੀਜ਼ ਵਰਗੀ ਕੰਪਨੀ ਕੋਲ ਲੈ ਕੇ ਜਾਂਦੇ, ਤੇ ਨਾ ਅੱਜ ਮੈਂ ਕੰਠ ਕਲੇਰ ਹੁੰਦਾ।
ਹੂੰ
ਸੋ ਉਹਨਾਂ ਦਾ ਵਡੱਪਣ ਸੀਗਾ, ਉਹਨਾਂ ਨੇ ਮੇਰੀ ਆਵਾਜ਼ 'ਚ ਕੁਛ ਨਵਾਂ ਦੇਖਿਆ, ਕੋਈ ਨਵੀਨਤਾ ਦੇਖੀ, ਮੇਰੇ 'ਤੇ ਮਿਹਨਤ ਕੀਤੀ, ਮੈਨੂੰ ਬਹੁਤ ਸਾਰੀਆਂ ਗੱਲਾਂ ਸਿਖਾਈਆਂ, ਉੱਠਣਾ ਬਹਿਣਾ ਪਹਿਨਣਾ, ਕਿ ਪੁੱਤ ਇੱਦਾਂ ਕਰਕੇ ਬੇਟਾ ਆਪਾਂ ਚੱਲਣਾ ਜ਼ਿੰਦਗੀ।
ਹੂੰ ਨਹੀਂ, ਅੱਜ ਵੀ ਉਹਨਾਂ ਦਾ ਇਹੀ ਬਿਆਨ ਸੀ, ਮੈਂ ਤੁਹਾਨੂੰ ਜੋ ਦੱਸਿਆ।
ਹਾਂ ਜੀ ਜੀ।
ਮੈਂ ਜਾਣ ਕੇ ਕਈ ਵਾਰੀ ਛੇੜਦਾ ਕਾਲ ਲਾ ਲੈਣਾ। ਅੱਜ ਮੈਂ ਉਹਨਾਂ ਨੂੰ ਕੁਝ ਨਹੀਂ, ਇੱਕੋ ਹੀ ਅਚਾਨਕ ਹੀ ਕੁਐਸਚਨ ਕੀਤਾ, ਉਹਨਾਂ ਨੇ ਕਿਹਾ ਵੀ ਇਹ ਕੁਐਸਚਨ ਇਹਨੇ ਕਿਉਂ ਕੀਤਾ, ਪਰ ਉਹਨਾਂ ਨੇ ਪੰਜ ਮਿੰਟ ਗੁਣੀ ਗਾਏ।
ਉਹ ਫਿਰ ਇੱਦਾਂ ਨਾ, ਉਹ ਕਈ ਵਾਰੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਮੇਰਾ ਬਹੁਤ ਸਾਰੇ ਸਿੰਗਰਾਂ ਨਾਲ ਕਲੇਰ ਵਿਆਹ ਵਾਹ ਪਿਆ, ਵੀ ਤੇਰਾ ਚਲੋ ਇਹ ਆਪਣੀ ਤਾਰੀਫ ਨਹੀਂ ਜਾਂ ਉਹਨਾਂ ਦੀ ਤਾਰੀਫ ਨਹੀਂ, ਵੀ ਤੇਰਾ ਫਰਕ ਇਹੀ ਆ ਕਿ ਮੈਂ ਤੈਨੂੰ ਗੱਲ ਜਿਹੜੀ ਸਮਝਾਉਂਦਾ ਹੁੰਦਾ ਸੀ ਤੂੰ ਉਹ ਸੁਣ ਲੈਂਦਾ ਸੀ ਤੇ ਉਹ 'ਤੇ ਅਮਲ ਕਰਦਾ ਸੀ।
ਹੂੰ ਹੂੰ
ਕਹਿੰਦਾ ਬਹੁਤੇ ਸੁਣਦੇ ਸੀ ਤਾਂ ਨਾਲ ਹੀ ਇੱਧਰੋਂ ਕੱਢ ਦਿੰਦੇ ਸੀ। ਫਿਰ ਕਹਿੰਦੇ ਉਹ 'ਚ ਮੇਰਾ ਕਸੂਰ, ਮੇਰਾ ਕੋਈ ਨੁਕਸਾਨ ਨਹੀਂ ਹੋਇਆ, ਨੁਕਸਾਨ ਉਹਨਾਂ ਦਾ ਹੋਇਆ।
ਹੂੰ
ਤੂੰ ਸੁਣੀ ਗਿਆ, ਤੂੰ ਉਹਨੂੰ ਅਮਲ ਕੀਤਾ, ਤੂੰ ਅੱਗੇ ਵੱਧਦਾ ਗਿਆ।
ਹੂੰ ਹੂੰ ਬਿਲਕੁਲ।
ਫਰਕ ਇਹ ਹੁੰਦਾ ਹੈ ਨਾ। ਹਾਂਜੀ,
ਤੁਸੀਂ ਹੁਣ ਹਰੇਕ ਦੀ ਆਪਦੀ ਪਸੰਦ ਨਾ ਪਸੰਦ ਹੁੰਦੀ, ਸਾਡੀ ਪਸੰਦ ਜਿਵੇਂ ਅਸੀਂ ਅਕਸਰ ਤੁਹਾਡੇ ਗਾਣੇ ਸੁਣਦੇ ਹਾਂ, ਜਦੋਂ ਵੀ ਹੁੰਦਾ ਸਾਰੇ ਅੱਡੋ ਅੱਡ ਹੁੰਦੇ ਆ।
ਹਾਂ
ਅਸੀਂ ਇਹ ਪਲੇਟਫਾਰਮ ਵੀ ਇੱਕ ਇਹੋ ਜਿਹਾ ਪਲੇਟਫਾਰਮ, ਅਸੀਂ ਜ਼ਿਆਦਾਤਰ ਨਾ ਚੰਗੇ ਇਨਸਾਨਾਂ ਨੂੰ ਲੈ ਕੇ ਆਉਣੇ। ਸਾਨੂੰ ਸਟਾਰ superstar ਤੱਕ ਬਹੁਤ ਘੱਟ ਮਤਲਬ ਹੁੰਦਾ।
<laughs> ਜੀ ਜੀ
ਸਾਨੂੰ ਇਹ ਹੁੰਦਾ ਵੀ ਉਹ ਸਟਾਰ ਦੇ ਮਗਰ ਜੇ ਹਜੇ ਵੀ ਇਨਸਾਨ ਆ ਤਾਂ ਬਸ ਇਹ ਸਾਡਾ ਫਰਜ਼ ਆ, ਅਸੀਂ ਕਿੱਡਾ ਜ਼ੋਰ ਲੱਗ ਜੇ ਪੈਰੀ ਹੱਥ ਲਾਉਣੇ ਪੈਣ ਤਾਂ ਵੀ ਲੈ ਕੇ ਆਵਾਂਗੇ।
ਜੀ। <laughs> ਨਹੀਂ, ਤੁਹਾਡਾ ਬੜੱਪਣ ਹੈ।
ਠੀਕ ਹੈ ਜੀ, ਤੁਹਾਡੇ ਜਿਹੇ ਇਨਸਾਨਾਂ ਨੂੰ। ਤੁਸੀਂ ਕਿਹਨੂੰ ਸੁਣਦੇ ਰਹੇ ਹੋ ਜਾਂ ਹੁਣ ਸੁਣਦੇ ਹੋ ਜਾਂ ਤੁਹਾਨੂੰ ਕਿਹੜਾ ਚੰਗਾ ਲੱਗਦਾ?
ਮੇਰੀ ਨਾ ਸ਼ੁਰੂ ਤੋਂ ਰੂਹ ਰਹੀ ਹੈ ਚੰਗਾ ਸੁਣਨ ਦੀ, ਹੈ ਨਾ।
ਹਾਂਜੀ।
ਜਿੱਦਾਂ ਮੈਂ ਦੱਸਿਆ ਰੇਡੀਓ ਟੀ ਵੀ 'ਤੇ ਆਸ਼ਾ ਜੀ, ਲਤਾ ਜੀ, ਰਫੀ ਸਾਹਿਬ, ਕਿਸ਼ੋਰ ਦਾ ਦਾ ਮੈਂ ਬੜਾ ਫੈਨ ਰਿਹਾ।
ਹੂੰ
ਪੰਜਾਬੀ ਸਿੰਗਰਾਂ 'ਚ ਜਿਹੜਾ ਵੀ ਕੋਈ ਵਧੀਆ ਸਿੰਗਰ ਗਾਉਂਦਾ ਹੁੰਦਾ ਸੀ, ਹੁਣ ਚਾਂਦੀ ਰਾਮ ਜੀ ਦੇ ਪੁਰਾਣੇ ਗਾਣੇ ਜਾਂ ਉਹ ਪੁਰਾਣੇ ਗਾਣੇ ਹੁੰਦੇ, ਲੈ ਜਾ ਛੱਲੀਆਂ ਭਨਾ ਲਈ ਦਾਣੇ, ਹੈ ਨਾ, ਉਹ ਇਹ ਮਿੱਤਰਾ ਦੂਰ ਦੇ ਪੰਜਾਬੀ, ਇੱਕ ਘੜਾ ਵੱਜਦਾ ਘੜੋਲੀ ਵੱਜਦੀ ਨਾ, ਉਹ ਗਾਣੇ ਅਜੇ ਵੀ ਮੇਰੇ ਕੰਨਾਂ 'ਚ ਗੂੰਜਦੇ ਰਹਿੰਦੇ ਨਾ ਪੁਰਾਣੇ ਗਾਣੇ।
ਦਾਣੇ ਮਿੱਤਰਾ ਦੂਰ ਦਿਆ ਕੜੋਲੀ ਵਜੇ। ਹੂੰ
ਫਿਰ ਮਾਣਕ ਸਾਹਿਬ ਨੂੰ ਸੁਣਦੇ ਰਹੇ, ਸਰਦੂਲ ਸਿਕੰਦਰ ਸਾਹਿਬ ਨੂੰ ਬਹੁਤ ਸੁਣਿਆ। ਉਹਨਾਂ ਨਾਲ ਤਾਂ ਚਲੋ ਮੇਰਾ ਇੱਕ ਇਸ਼ਕ ਹੀ ਸੀ ਵੀ ਉਹਨਾਂ ਨੂੰ ਮੈਂ ਕਾਪੀ ਵੀ ਕਰਦਾ ਸੀ ਨਾ।
ਹੂੰ ਹੂੰ ਹੂੰ
ਹੰਸ ਹੰਸਰਾਜ ਹੰਸ ਜੀ ਨੂੰ, ਜਿਹੜਾ ਵੀ ਚੰਗਾ ਹੁੰਦਾ ਸੀ, ਇਹ ਨਹੀਂ ਕਿ ਨਾਮਵਰ, ਜਿਹੜਾ ਵੀ ਮੈਨੂੰ ਚੰਗਾ ਲੱਗਣਾ, ਹਾਂ ਜਿਹਦੀ ਆਵਾਜ਼ ਅਪੀਲ ਕਰੇ ਕੰਨਾਂ ਨੂੰ ਤੁਹਾਨੂੰ, ਮੈਂ ਉਹਨੂੰ ਸੁਣਦਾ।
ਹੂੰ ਹੂੰ ਬਿਲਕੁਲ।
ਅੱਜ ਵੀ ਕੋਈ ਨਵਾਂ ਮੁੰਡਾ ਬਹੁਤ ਸੋਹਣਾ ਗਾਉਂਦਾ, ਮੇਰੇ ਆਵਾਜ਼ 'ਚ ਕੰਨਾਂ 'ਚ ਪੈ ਜਾਵੇ, ਮੈਂ ਕਹਿਣਾ ਯਾਰ ਕੌਣ ਆ ਇਹ, ਇਹਦਾ ਗਾਣਾ ਯਾਰ ਸੁਣਾਈਓ ਮੈਨੂੰ, ਹੈ ਨਾ, ਵੀ ਇਹ ਇਹ 'ਚ ਇਹ 'ਚ ਇਹਨੂੰ ਅੱਜ ਲੋਕ ਪਸੰਦ ਕਰ ਰਹੇ, ਜੇ ਅੱਜ ਵੀ ਇੰਨਾ ਵਧੀਆ ਗਾ ਰਿਹਾ ਨਵਾਂ ਹੋਣ ਦੇ ਬਾਵਜੂਦ, ਤੇ ਇਹਨੂੰ ਸੁਣਨਾ।
ਹੂੰ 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 ਹੂੰ
ਸੋ ਜਿਹੜਾ ਵੀ ਤੁਹਾਨੂੰ ਆਵਾਜ਼ ਸਕੂਨ, ਕੰਨਾਂ ਨੂੰ ਸਕੂਨ ਦਿੰਦੀ ਆ, ਤੁਹਾਡੇ ਮਨ ਨੂੰ ਸਕੂਨ ਦਿੰਦੀ ਆ, ਉਹ ਮੈਂ ਅੱਜ ਵੀ ਸੁਣਦਾ, ਮੈਨੂੰ ਚੰਗਾ ਲੱਗਦਾ ਹਰ ਇੱਕ ਨੂੰ ਸੁਣਨਾ।
ਹੂੰ ਸੋ ਚੰਗਾ ਸੁਣ ਕਰਕੇ ਹੀ ਫਿਰ ਉਹੀ ਬੰਦੇ ਤੇ ਅਸਰ ਅਸ
ਹਾਂ ਜੀ, ਕੁਛ ਨਾ ਕੁਛ ਫਿਰ ਤੁਸੀਂ ਨਵਾਂ ਕ੍ਰੀਏਟ ਕਰਦੇ ਰਹਿੰਦੇ ਹੋ।
ਕੋਈ ਇਹੋ ਜਿਹਾ ਜਿਹੜਾ ਗਾਣਾ ਤੁਸੀਂ ਬਸ ਖੁਦ ਕਿਸੇ ਵੇਲੇ ਵੀ ਬੈਠਿਆਂ ਤੋਂ ਉਹ ਆਪ ਹੀ ਜ਼ਬਾਨ ਤੇ ਚੱਲ ਰਿਹਾ ਹੁੰਦਾ, ਜਿਵੇਂ ਆ ਬੰਦੇ ਦੇ ਹੁੰਦਾ ਹੀ ਆ ਕੋਈ ਨਾ ਕੋਈ ਆਪਣਾ ਗਾਣਾ ਹੀ ਨਾ ਉਹ ਜ਼ਬਾਨ ਤੇ ਚੱਲ ਰਿਹਾ, ਉਹ ਜ਼ਰੂਰ ਕਰਦਾ
ਨਹੀਂ, ਮੇਰੇ ਗਾਣੇ ਤਾਂ ਜਿੱਦਾਂ ਮੈਨੂੰ ਆਪਣੇ ਤਾਂ ਚਲੋ ਸਾਰੇ ਬੱਚਿਆਂ ਵਾਂਗੂ ਹੁੰਦੇ ਨਾ, ਸਾਰੇ ਚੰਗੇ ਲੱਗਦੇ ਰਹਿੰਦੇ ਆ, ਪਰ ਜਿੱਦਾਂ ਕਈ ਗਾਣੇ ਤੁਹਾਡੇ ਜ਼ਿਹਨ 'ਚ ਉਤਰ ਜਾਂਦੇ ਨਾ ਬਹੁਤ, ਜਿੱਦਾਂ ਹੁਣ ਇੱਕ ਗਾਣਾ ਹੋਵੇ, ਉਹ ਕਦੇ ਸੋਚਾਂ ਵਿੱਚ, ਕਦੇ ਫਿਕਰਾਂ ਵਿੱਚ, ਕਦੇ ਅੰਬ ਥੱਲੇ, ਕਦੇ ਕਿੱਕਰਾਂ ਵਿੱਚ, ਬਹਿ ਕੇ ਕਲਮ ਕੱਲੇ ਦਿਲ ਦੀ, ਬਹਿ ਕੇ ਕਲਮ ਕੱਲੇ ਦਿਲ ਦੀ, ਦਿਲ ਨੂੰ ਕਹਿ ਦਈਏ, ਨੀ ਤੇਰੇ ਨੈਣਾਂ ਵਰਗੇ ਨੈਣ ਕਿੱਥੋਂ ਮੁੱਲ ਲੈ ਲਈਏ, ਤੇਰੇ ਨੈਣਾਂ ਵਰਗੇ ਨੈਣ ਕਿੱਥੋਂ ਮੁੱਲ ਲੈ ਲਈਏ।
ਜੀ।
ਦੇਖ ਲਓ, ਅੱਜ ਵੀ ਇਹ ਵੀਹ ਸਾਲ ਤੋਂ ਉੱਤੇ ਹੋ ਗਏ ਉਹਨੇ ਇਸ ਗਾਣੇ ਨੂੰ ਆਏ ਨੂੰ, ਤੇ ਅੱਜ ਵੀ ਉਹ ਉਵੇਂ ਹੀ ਆ।
ਹਾਂ, ਕੋਈ ਮੇਰਾ ਅਖਾੜਾ ਇਸ ਗਾਣਾ ਸੁਣਨ ਤੋਂ ਬਿਨਾਂ ਨਹੀਂ ਜਾਂਦਾ, ਹਨਾ।
ਹਾਂ ਜੀ ਜੀ ਜੀ
ਲੋਕਾਂ ਨੇ ਚੀਕਾਂ ਮਾਰ ਮਾਰ ਇਹ ਗਾਣਾ, ਤੂੰ ਚੇਤੇ ਆਵੇਂ ਆ, ਇੱਕ ਮੇਰਾ ਦਿਲ ਆ, ਹਨਾ, ਜਿੱਦਾਂ ਇੱਕ ਸਾਹ ਨਾਲ ਦੋ ਵਾਰੀ, ਉਹ ਜਿਹੜੇ ਰੋਮਾਂਟਿਕ ਗਾਣੇ ਵੀ ਆ, ਤੇਰੇ ਨਾਲ ਜੀਣਾ, ਉਹ ਲੋਕ ਸੁਣਦੇ ਨੇ।
ਹਾਂ ਹਾਂ ਇੰਨਾ ਇੱਕ ਸਾਹ ਚਾਹੀਦੇ, ਉਹ ਉਹ ਵੀ ਗਾਣਾ ਬੜਾ ਕਮਾਲ ਦਾ, ਮੈਨੂੰ ਬਹੁਤ ਚੰਗਾ ਲੱਗਦਾ।
ਹਾਂ ਹਾਂ, ਰੋਮਾਂਟਿਕ ਗਾਣੇ ਬੜੇ ਵਧੀਆ ਜਿਹੜੇ ਵੀ ਜਿੰਨੇ ਵੀ ਆ, ਉਹ ਫਿਰ ਜਦੋਂ ਮੈਰਿਜ ਪਾਰਟੀਆਂ ਦੇ ਸਾਡੇ ਪ੍ਰੋਗਰਾਮ ਹੁੰਦੇ ਆ, ਉਹਨਾਂ ਦੇ ਵਿੱਚ ਬੀਟ ਗਾਣੇ, ਰੋਮਾਂਟਿਕ ਗਾਣੇ ਲੋਕ ਬੜੇ, ਔਰ ਸਾਨੂੰ ਵੀ ਚੰਗਾ ਲੱਗਦਾ, ਹਰ ਇੱਕ ਹਰ ਇੱਕ ਰੰਗ ਗਾ ਕੇ ਅੱਛਾ ਲੱਗਦਾ
ਹਾਂ ਹੂੰ। ਆਉਣ ਵਾਲਾ ਫਿਊਚਰ ਜੇ ਆਪਾਂ ਗੱਲ ਕਰੀਏ ਹੁਣ, ਦੇਖੋ ਤੁਸੀਂ ਆਪਣਾ ਦੌਰ ਬਹੁਤ ਖ- ਬਾਖੂਬੀ ਨਿਭਾਇਆ ਤੇ ਨਿਭਾ ਰਹੇ ਹੋ, ਹਲੇ ਵੀ ਸਾਨੂੰ ਬਹੁਤ ਸਾਰੀਆਂ ਤੁਹਾਡੇ ਤੋਂ ਚੀਜ਼ਾਂ ਅਜੇ ਆਉਣੀਆਂ, ਕਿਉਂਕਿ ਇੱਕ ਸਿੰਗਰ ਹੀ ਇੱਕ ਇਹੋ ਜਿਹੇ ਹੈਗੇ ਜਿਹੜੇ ਲੰਮੀ ਪਾਰੀ ਖੇਡ ਸਕਦੇ ਹੁੰਦੇ ਆ, ਉਹਨਾਂ ਕੋਲੇ ਹਾਂ ਮਾਹਮ ਦੀ ਤਾਂ ਮਾਲਕ ਦੀ ਕਿਰਪਾ ਚਲੋ ਹਰੇਕ ਚੀਜ਼ ਤੇ, ਪਰ ਜਿਵੇਂ ਕੋਈ ਖਿਡਾਰੀ ਉਹਦੀ ਇੱਕ ਲਿਮਟ ਆ ਗਈ ਵੀਹ ਤੀਹ ਤੋਂ ਬਾਅਦ ਉਹਦੀ, ਪਰ ਸਿੰਗਰ ਕੋਲੇ ਜੇ ਉਹ ਸਹੀ ਰਹਿੰਦਾ ਸਾਂਭਦਾ ਤਾਂ ਉਹ ਲੰਮੀ ਪਾਰੀ ਖੇਡਦਾ, ਤੁਹਾਡੇ ਤੋਂ ਬਹੁਤ ਕੁਝ ਹਾਸਲ ਕਰਨਾ।
ਜੀ। ਉਹ ਵੀ ਮਾਲਕ ਦੀ ਕਿਰਪਾ ਨਾਲ ਹੀ ਆ ਜੀ। ਹਾਂ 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 ਜੀ ਜੀ
ਪਰ ਫਿਰ ਵੀ ਤੁਸੀਂ ਅੱਗੇ ਕੀ ਸੋਚਦੇ ਹੋ, ਜਿਹੜਾ ਪੰਜਾਬੀ ਦਾ ਪਸਾਰਾ ਤੁਸੀਂ ਹੁਣ ਦੇਖਦੇ ਹੋ, ਤੁਸੀਂ ਦੋ ਮੁਲਕਾਂ 'ਚ ਰਹਿੰਦੇ ਹੋ, ਦੁਨੀਆ ਘੁੰਮਦੇ ਹੋ, ਤੁਹਾਨੂੰ ਪੰਜਾਬੀ ਦਾ ਪਸਾਰੇ ਬਾਰੇ ਜ਼ਰੂਰ ਦੱਸੋ ਵੀ ਕਿੱਦਾਂ ਲੱਗਦਾ ਵੀ ਪੰਜਾਬੀ ਲੋਕ ਕਹਿੰਦੇ ਜਿਵੇਂ ਪੰਜਾਬੀ ਮਰ ਰਹੀ ਆ, ਪੰਜਾਬੀ ਖਤਮ ਹੋ ਰਹੀ ਆ, ਇਹ ਵਾਰੀ ਤੁਸੀਂ ਕੀ ਮਹਿਸੂਸ ਕਰਦੇ ਹੋ ਜਦੋਂ ਜਾਂਦੇ ਹੋ ਕਿਤੇ ਵੀ ਜਾਂ ਇਹਨੂੰ?
ਹਾਂ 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 ਹਾਂ, ਇਹ ਤਾਂ ਹੈ ਕਿ ਜਿੱਦਾਂ ਨਾ ਅਸੀਂ ਹੁਣ ਜਿਹੜੇ ਨੱਬੇ ਦਹਾਕੇ ਦੇ, ਜਿਵੇਂ ਮੈਨੂੰ ਲੱਗਦਾ ਕਿ ਸਾਡੀ ਪੀੜ੍ਹੀ ਬਹੁਤ ਵਧੀਆ ਸੀ।
ਜੀ।
ਜਿਹੜੇ ਸਾਡੇ ਤੋਂ ਪਹਿਲਾਂ ਮੇਰੇ ਡੈਡ ਹੋਣੀ, ਉਹ ਕਹਿੰਦੇ ਸੀ ਸਾਡਾ ਪੀੜ੍ਹੀ ਸਾਡੀ ਪੀੜ੍ਹੀ ਕਮਾਲ ਸੀ, ਬਹੁਤ ਸਾਂਝ ਸੀ, ਸੱਭਿਅਕ ਲੋਕ ਸੀਗੇ, ਸਾਂਝਾਂ ਬੜੀਆਂ ਸੀ, ਅਸੀਂ ਸਾਦੇ ਬੜੇ ਸੀ।
ਚੰਗੀ ਸੀ। ਹਾਂਜੀ। ਹੂੰ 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 ਹੂੰ
ਵੱਡੀ ਗੱਲ ਅਸੀਂ ਸਾਦੇ, ਅਸੀਂ ਥੋੜ੍ਹੇ ਜਿਹਾ ਆ ਕੇ ਹਲਕੇ ਜਿਹੇ ਮਾਡਰਨ ਹੋਏ ਹਾਂ ਨੱਬੇ ਦਹਾਕੇ ਦੇ ਬੰਦੇ, ਜ਼ਿਆਦਾ ਨਹੀਂ, ਕਿਉਂਕਿ ਦੇਖੋ ਬਾਹਰ ਅਸੀਂ ਛੱਤਾਂ 'ਤੇ ਸੁ- ਸੁੱਤੇ ਹੋਏ ਹਾਂ, ਤਾਰਿਆਂ ਦੀ ਛਾਵੇਂ, ਹੈ ਨਾ, ਪਿੰਡ ਦੇ ਵਿੱਚ ਮੰਜੇ ਡਾਹ ਕੇ ਪਏ ਹਾਂ, ਰਾਤਾਂ ਨੂੰ ਲੋਕਾਂ ਦੇ ਕੋਲ ਬਹਿਣਾ, ਗੱਪਸ਼ਪ ਕਰਨੀ।
ਹੂੰ ਥੋੜ੍ਹੇ ਬਹੁਤ। ਹੂੰ ਹੂੰ ਬਿਲਕੁਲ। ਸੁੱਤੇ ਹਾਂ ਜੀ, ਬਿਲਕੁਲ। ਹੂੰ
ਉਦੋਂ ਫੋਨ ਨਹੀਂ ਸੀ। ਮੈਨੂੰ ਲੱਗਦਾ ਕਿ ਜਿਹੜਾ ਫੋਨ ਆਇਆ, ਜਿੰਨੀ ਕੁ ਅਸੀਂ ਤਰੱਕੀ ਦੇ ਵੱਲ ਭੱਜ ਰਹੇ ਹਾਂ ਨਾ, ਜਿੰਨਾ ਕੁ ਅਸੀਂ ਐਡਵਾਂਸ ਹੋ ਰਹੇ ਹਾਂ, ਉਨਾ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਗੁੰਝਲਦਾਰ ਬਣਾ ਰਹੇ ਹਾਂ, ਆਪਣੇ ਆਪ ਨੂੰ ਫਸਾ ਰਹੇ ਹਾਂ।
ਹੂੰ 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 ਹੂੰ
ਹੁਣ ਦੀ ਜਿਹੜੀ ਜਨਰੇਸ਼ਨ ਹੈ, ਉਹਨਾਂ 'ਚ ਪਿਆਰ ਮੁਹੱਬਤ ਨਹੀਂ ਹੈ, ਕਿਸੇ 'ਚ ਕੋਈ ਸਾਂਝ ਨਹੀਂ, ਦਿਲੀ ਕੋਈ ਸਾਂਝ ਨਹੀਂ।
ਹੂੰ
ਇੱਦਾਂ ਲੱਗਦਾ ਜਿਵੇਂ ਆਈਫੋਨ ਹੁਣ ਆਇਆ ਅਤੇ ਨਵਾਂ ਆਇਆ ਤਾਂ ਇਹ ਰਿਸ਼ਤਾ ਗਿਆ ਅਤੇ ਅਗਲਾ ਤੁਸੀਂ ਅਪਣਾ ਲਿਆ, ਹੈ ਨਾ।
ਬਸ ਕੋਲੇ ਬੈਠੇ।
ਕੋਈ ਸਾਂਝ ਨਹੀਂ, ਦਿਲ ਦੀ ਕੋਈ ਸਾਂਝ ਨਹੀਂ, ਨਾ ਤਾਂ ਪਿਓ ਦੀ ਪੁੱਤ ਨਾਲ, ਨਾ ਧੀ ਦੀ ਪੁੱਤ ਨਾਲ ਰਹੀ ਆ।
ਹੂੰ ਹੂੰ ਹੂੰ
ਜਿੱਦਾਂ ਹੁਣ ਅਸੀਂ ਅਸੀਂ ਫਿਲਮਾਂ ਵੀ ਉੱਦਾਂ ਹੀ ਦੇਖਦੇ ਸੀ।
ਹੂੰ
ਅਸੀਂ ਫਿਲਮ ਦੇਖੀ ਵੀ ਇੱਕ ਹੀਰੋ ਆ, ਉਹ ਸਾਰੀ ਜ਼ਿੰਦਗੀ ਮਿਹਨਤ ਮੁਸ਼ੱਕਤ ਕਰਦਾ ਕਿ ਮੈਂ ਆਪਣੇ ਮਾਂ ਬਾਪ ਨੂੰ ਸੁੱਖ ਦੇਣਾ।
ਹੂੰ ਹੂੰ
ਅਸੀਂ ਕਹਿੰਦੇ ਸੀ ਅਸੀਂ ਇੱਦਾਂ ਦਾ ਬਣਨਾ। ਅੱਜ ਕੱਲ੍ਹ ਫਿਲਮਾਂ ਵੀ ਬਣਦੀਆਂ, ਆ ਪਿੱਛੇ ਜਿਹੇ ਇੱਕ ਕ੍ਰਿਮੀਨਲ ਫਿਲਮ ਆਈ ਸੀ, ਪਤਾ ਨਹੀਂ ਕੀ ਉਹ, ਉਹ 'ਚ ਕਿੰਨਾ ਮਤਲਬ ਮਾਰ ਕਾਟ, ਇੱਦਾਂ ਦੀਆਂ ਫਿਲਮਾਂ ਬਣਦੀਆਂ, ਬੱਚੇ ਉੱਦਾਂ ਦੇ ਹੋਈ ਜਾਂਦੇ ਆ।
ਹੂੰ ਹੂੰ ਹੂੰ
ਪੰਜਾਬੀ ਬੋਲਣਾ ਅਸੀਂ ਅੱਜ ਵੀ ਫਖਰ ਸਮਝਦੇ ਹਾਂ। ਮੈਨੂੰ ਕਈ ਲਫ਼ਜ਼ ਇੰਗਲਿਸ਼ ਦੇ ਪਤਾ ਹੁੰਦੇ ਕਿ ਨਹੀਂ ਪਤਾ ਹੁੰਦੇ, ਲੇਕਿਨ ਮੈਂ ਪੰਜਾਬੀ 'ਚ ਗੱਲ ਕਰਨੀ ਪਹਿਲਾਂ ਤਰਜੀਹ ਦਿੰਦਾ ਕਿ ਮੈਂ ਪੰਜਾਬੀ 'ਚ ਬੋਲਣਾ।
ਹੂੰ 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 ਹੂੰ
ਅੱਜ ਬੰਦਾ ਕਹਿੰਦਾ ਮੈਂ ਇੰਗਲਿਸ਼ ਬੋਲਾਂ, ਮੇਰਾ ਸਟੈਂਡਰਡ ਅਪ ਲੱਗੇ, ਮਤਲਬ ਉਹ ਇੱਕ ਦਿਖਾਵਾ ਹੋ ਗਿਆ।
ਹੂੰ
ਪਰ ਚਲੋ ਪੰਜਾਬੀ ਸਾਡੀ, ਦੇਖੋ ਅਸੀਂ ਜੇ ਪੰਜਾਬੀ ਅਸੀਂ ਨਹੀਂ ਪੰਜਾਬੀ ਬੋਲਾਂਗੇ ਤੇ ਪੰਜਾਬੀ ਤਾਂ ਫਿਰ ਦੂਰ ਹੁੰਦੀ ਜਾਏਗੀ ਨਾ ਸਾਡੇ ਗਾਂਹ ਸਾਡੇ ਆਉਣ ਵਾਲੀ ਪੀੜ੍ਹੀ ਤੋਂ।
ਹੂੰ ਹੂੰ ਹੂੰ
ਕੋਸ਼ਿਸ਼ਾਂ ਇਹ ਕਰਨੀਆਂ ਚਾਹੀਦੀਆਂ। ਮੈਂ ਜਿਹੜੇ ਯੰਗ ਜਨਰੇਸ਼ਨ ਉਹਨੂੰ ਇਹੀ ਕਹਾਂਗਾ ਕਿ ਠੀਕ ਆ, ਕਲਚਰ ਨੂੰ ਜਾਂ ਐਡਵਾਂਸ ਹੋਣਾ ਚੰਗੀ ਗੱਲ ਹੈ, ਪਰ ਆਪਣਾ ਸੱਭਿਆਚਾਰ, ਆਪਣੀ ਬੋਲੀ ਨੂੰ ਸਾਂਭਣਾ ਉਹ ਵੀ ਬਹੁਤ ਜ਼ਰੂਰੀ ਹੈ। ਉਹਦੇ ਨਾਲ ਹੀ ਅਸੀਂ ਦੱਸ ਸਕਾਂਗੇ ਗਾਂਹ ਵਾਲੀਆਂ ਪੀੜ੍ਹੀਆਂ ਜਾਂ ਗਾਂਹ ਵਾਲੀਆਂ ਪੀੜ੍ਹੀਆਂ ਇਹ ਦੱਸ ਸਕਣ ਅਸੀਂ ਪੰਜਾਬੀ ਆ।
ਹੂੰ ਬਿਲਕੁਲ ਬਿਲਕੁਲ। ਦੇਖੋ, ਤੁਸੀਂ ਆਸਟ੍ਰੇਲੀਆ 'ਚ ਵੀ ਮਹਿਸੂਸ ਕੀਤਾ ਹੋਣਾ, ਮੈਂ ਹਜੇ ਕੈਨੇਡਾ ਨਾਲੋਂ, ਮੈਂ ਕਿਉਂਕਿ ਇਸ ਦੋਨਾਂ ਤਿੰਨਾਂ ਥਾਵਾਂ ਤੇ ਬਹੁਤ ਘੁੰਮਿਆ, ਤਾਂ ਆਸਟ੍ਰੇਲੀਆ 'ਚ ਹਜੇ ਪੰਜਾਬੀ ਤੁਹਾਨੂੰ ਥੋੜ੍ਹੇ ਜਿਹੇ ਉਹੀ ਠੇਠ ਹੀ ਮਿਲਦੇ ਆ, ਥੋੜ੍ਹਾ you know you know ਜੀ ਘੱਟ ਕਰਦੇ ਆ, ਜਿੱਦਾਂ ਜਿੱਦਾਂ ਕਿੱਦਾਂ ਜਿਹਾ ਨਹੀਂ ਕਰਦੇ।
ਜੀ। ਹਾਂ ਹਾਂ, ਬਿਲਕੁਲ ਬਿਲਕੁਲ। ਮੈਨੂੰ ਵਾਕਈ ਲੱਗਾ ਇੱਥੇ ਇੱਥੇ ਆ ਕੇ ਨਾ ਥੋੜ੍ਹਾ ਕੂਲ ਜਿਹਾ ਵੀ ਲੱਗਾ। ਮੈਂ ਕਿਹਾ ਯਾਰ ਇੱਥੇ ਲੋਕ ਅਜੇ ਫੇਰ ਵੀ ਸਾਂਝਾਂ ਵਾਲੇ ਆ, ਹੈ ਨਾ।
ਹਾਂ ਜੀ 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 ਜੀ
ਅਤੇ ਗਾਂਹ ਵਾਲੀਆਂ ਪੀੜ੍ਹੀਆਂ ਨੇ ਇੱਥੇ ਵੀ ਇਹ ਕਰ ਦੇਣਾ, ਕਿਉਂਕਿ ਇਹ ਆਪਾਂ ਹੀ ਅਜੇ ਸਾਂਭ ਰਹੇ ਨਾ, ਗਾਂਹ ਵਾਲਿਆਂ ਨੂੰ ਇੰਨਾ ਨਹੀਂ ਫਿਕਰ ਹੈਗਾ।
ਜੀ। ਹੂੰ ਹੂੰ
ਜਿਹੜੇ ਪੰਜਾਬ ਤੋਂ ਟੁੱਟ ਗਏ ਉਹਨਾਂ ਦਾ ਫਿਰ ਜਿਹੜਾ ਪਿਆਰ ਆ, ਮੁਹੱਬਤ, ਉਹ ਘਟਦੀ ਜਾਂਦੀ ਆ ਰਿਸ਼ਤਿਆਂ ਦੇ ਨਾਲ।
ਹੂੰ। ਸੋ ਸਮਾਂ ਕਾਫੀ ਲੈ ਲਿਆ ਤੁਹਾਡਾ, ਤੁਸੀਂ ਬਿਜ਼ੀ ਸੀ, ਪਰ ਫੇਰ ਵੀ ਮੈਂ ਚਾਹੂੰਗਾ ਜਿਹੜਾ ਤੁਹਾਡਾ ਕੋਈ ਆਉਣ ਵਾਲੇ ਪ੍ਰੋਜੈਕਟ ਚੋਂ ਜਾਂ ਜਿਹੜਾ ਸੁਣਾ ਸਕਦੇ ਹੋ, ਤਾਂ ਜੇ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ, ਇੱਕ ਦੋ ਬੋਲ ਜ਼ਰੂਰ ਸਾਨੂੰ ਆਪਣੇ।
ਜੀ ਜੀ। ਬਸ ਨਵੀਂ ਐਲਬਮ ਇੱਕ ਮੇਰੀ ਆ ਰਹੀ ਹੈ ਜੀ, ਉਹ 'ਚ ਅੱਠ ਤੋਂ ਦਸ ਗਾਣੇ ਅਸੀਂ ਬਣਾਏ ਹੋਏ ਆ।
ਹੂੰ ਹੂੰ
ਉਹਦੇ ਵਿੱਚ ਬਹੁਤ ਵਧੀਆ ਕੋਸ਼ਿਸ਼ ਕੀਤੀ, ਕਿਉਂਕਿ ਮੇਰਾ ਸੈਡ ਅਤੇ ਰੋਮਾਂਟਿਕ ਤਾਂ ਲੋਕ ਸੁਣਦੇ ਹੀ ਆ, ਉਹ ਤਾਂ ਹੈਗਾ ਹੀ ਆ।
ਜੀ ਜੀ। ਹੂੰ ਹੂੰ
ਉਹਦੇ ਵਿੱਚੋਂ ਜਿੱਦਾਂ ਹੁਣ ਤੁਸੀਂ ਪੰਜਾਬੀ ਦੀ ਗੱਲ ਕੀਤੀ, ਇੱਕ ਪੰਜਾਬ 'ਤੇ ਬਹੁਤ ਸੋਹਣਾ ਗਾਣਾ ਆ, ਇੱਕ ਡਿਊਟ ਗਾਣਾ ਵੀ ਬੜਾ, ਜਦੋਂ ਅੱਜ ਕੱਲ੍ਹ ਡਿਊਟ ਦਾ ਟ੍ਰੈਂਡ ਹੋਇਆ ਨਾ, ਪਰ ਮੇਰਾ ਡਿਊਟ ਹੁੰਦਾ ਥੋੜ੍ਹਾ ਫਿਲਮੀ ਜਿਹਾ, ਹੈ ਨਾ, ਉਹਦੇ ਵਿੱਚ ਸ਼ਬਦਾਵਲੀ ਅੱਛੀ ਹੋਵੇ, ਰੋਮਾਂਟਿਕ ਜਿਹਾ ਅਤੇ ਸੋਸ਼ਲ ਗਾਣਾ ਵੀ ਹੈ ਨਾ।
ਹੂੰ ਬਿਲਕੁਲ। ਹੂੰ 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 ਬਿਲਕੁਲ। ਹੂੰ ਹੂੰ
ਉਹ ਪੂਰਾ ਇੱਕ ਪੈਕੇਜ ਗੁਲਦਸਤਾ ਅਸੀਂ ਬਣਾਇਆ। ਉਹਦੇ ਦੋ ਤਿੰਨ ਦੋ ਵੀਡੀਓ ਅਸੀਂ ਤਿੰਨ ਕਰ ਰਹੇ ਹਾਂ ਕੈਨੇਡਾ, ਕੱਲ੍ਹ ਨੂੰ ਇੱਥੇ ਵੀ ਆਸਟ੍ਰੇਲੀਆ 'ਚ ਵੀ ਇੱਕ ਵੀਡੀਓ ਕਰ ਰਹੇ ਹਾਂ, ਵੀ ਆਏ ਹੋਏ ਹਾਂ ਇੱਕ ਵੀਡੀਓ ਕਰੀ ਜਾਈਏ ਨਾ।
ਅੱਛਾ ਜੀ। ਹੂੰ ਹੂੰ ਕਰ ਲੈਣੀ ਚਾਹੀਦੀ।
ਸੋ ਉਹ ਬਹੁਤ ਵਧੀਆ ਐਲਬਮ ਬਣ ਰਹੀ ਹੈ। ਬਾਕੀ ਮੈਂ ਡਿਵੋਸ਼ਨਲ ਗਾਉਂਦਾ ਰਹਿੰਦਾ, ਹਰ ਤਰ੍ਹਾਂ ਦਾ ਮੈਨੂੰ ਡਿਵੋਸ਼ਨਲ ਗਾ ਕੇ ਵੀ ਮੈਨੂੰ ਇੱਕ ਆਨੰਦ ਮਿਲਦਾ, ਖੁਸ਼ੀ ਮਿਲਦੀ ਨਾ। ਜਦੋਂ ਬੰਦਾ ਜ਼ਿੰਦਗੀ 'ਚ ਮਾਲਕ ਤੁਹਾਡੇ ਸਾਰੇ ਸੁਪਨੇ ਪੂਰੇ ਕਰ ਦੇਵੇ ਨਾ, ਮੈਨੂੰ ਲੱਗਦਾ ਕਿ ਮੇਰੇ ਮਾਲਕ ਨੇ ਸਭ ਸੁਪਨੇ ਪੂਰੇ ਕਰਤੇ ਆ, ਮੇਰੀ ਹੈਸੀਅਤ ਔਕਾਤ ਤੋਂ ਵੱਧ ਮੈਨੂੰ ਮਾਲਕ ਨੇ ਬਖਸ਼ਿਆ, ਅਤੇ ਮੇਰਾ ਹੁੰਦਾ ਕਿ ਹੁਣ ਸ਼ੁਕਰਾਨਾ ਕਰਾਂ, ਉਹ ਸ਼ੁਕਰਾਨਾ ਹੀ ਕਰਾਂ, ਜਿੰਨਾ ਕਰਾਂ ਉਨਾ ਥੋੜ੍ਹਾ, ਕਿਉਂਕਿ ਜਿਹੜਾ ਸਾਈਕਲ ਤੋਂ ਉੱਠਿਆ ਹੋਵੇ ਨਾ ਉਹਦਾ ਜ਼ਿਆਦਾ ਬਣਦਾ।
ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਮੇਰੇ ਤੋਂ ਤਾਂ ਸਾਈਕਲ ਵੀ ਨਹੀਂ ਸੀ, ਤਾਂ ਮੈਨੂੰ ਤਾਂ ਮਾਲਕ ਨੇ ਗੱਡੀਆਂ, ਕੋਠੀਆਂ, ਮਹਿਲ ਮੁਨਾਰੇ, ਇਹ ਜਹਾਜ਼ਾਂ ਦੇ ਝੂਟੇ ਦਵਾਉਂਦਾ, ਕਦੇ ਕਿਸੇ ਮੁਲਕ ਚੋਗ ਖਿਲਾਰੀ ਆ, ਕਦੇ ਕਿਸੇ ਮੁਲਕ ਚੋਗ ਖਿਲਾਰੀ ਆ, ਚੁਗਣ ਜਾਂਦੇ ਆ ਨਾ।
ਬਿਲਕੁਲ। ਹੂੰ ਹੂੰ ਹੂੰ
ਸੋ ਮੈਂ ਮਾਲਕ ਦਾ ਸ਼ੁਕਰਾਨਾ ਕਰਦਾ ਰਹਿੰਦਾ, ਕੋਸ਼ਿਸ਼ ਕਰਦਾ ਜਿੰਨਾ ਕਰ ਸਕਾਂ ਉਨਾ ਹੀ ਥੋੜ੍ਹਾ, ਅਤੇ ਉਹ ਵੀ ਨਾਲ ਨਾਲ ਚੱਲੀ ਜਾਂਦਾ ਅਤੇ ਕਮਰਸ਼ੀਅਲ ਵੀ ਚੱਲੀ ਜਾਂਦਾ।
ਜੀ ਜੀ ਜੀ
ਇਹ ਕਮਰਸ਼ੀਅਲ ਆਪਾਂ ਹੁਣ ਥੋੜ੍ਹਾ ਪੱਤੇ ਨਹੀਂ ਖੋਲ੍ਹਦੇ ਅਤੇ ਉਹ
ਜੀ ਜੀ। ਪਰ ਤੁਸੀਂ ਕੋਈ ਵੀ ਆਪਣਾ ਪੁਰਾਣਾ ਜ਼ਰੂਰ ਜਾਂਦੇ ਜਾਂਦੇ ਕੁਝ ਵੀ ਸੁਣਾ ਸਕਦੇ ਹੋ।
ਇੱਕ ਆ ਵੀ ਉਹ ਗਾਣਾ, ਉਹ ਦਿਲਾਂ ਦੇ ਜਿੰਦਰੇ ਖੋਲਦੀ ਬਈ, ਦਿਲਾਂ ਦੇ ਜਿੰਦਰੇ ਖੋਲਦੀ, ਇੱਕ ਮਿਠਾਸ ਹੀ ਹੁੰਦੀ ਏ, ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ, ਬਈ ਕਿਸੇ ਕਿਸੇ ਇਨਸਾਨ 'ਚ ਗੱਲ ਕੋਈ ਖਾਸ ਹੀ ਹੁੰਦੀ ਏ, ਹਾਂ ਦਿਲਾਂ ਦੇ ਜਿੰਦਰੇ ਖੋਲਦੀ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਖੂਬ ਜੀ।
Thank you.
ਤੇ ਦੋਸਤੋ, ਗੱਲਬਾਤ ਜਿਹੜੀ ਹੈ ਗਾਣੇ ਤੋਂ ਹੀ ਮੈਂ ਕਹਿ ਸਕਦਾ ਵਾਕਈ ਕੰਠ ਸਾਹਿਬ ਦੇ ਵਿੱਚ ਗੱਲ ਖਾਸ ਆ ਤੇ ਸਾਨੂੰ ਵੀ ਬੜਾ ਚੰਗਾ ਲੱਗਿਆ। ਇਹ ਤਾਂ ਜਲਦੀ 'ਚ ਸੀ, ਕਾਹਲ ਸੀ, ਇਸ ਕਰਕੇ ਅਸੀਂ ਇਹਨੂੰ ਛੇਤੀ ਛੇਤੀ ਵਾਈਂਡ ਅਪ ਕਰ ਰਹੇ ਹਾਂ, ਪਰ ਨਹੀਂ ਤਾਂ ਲੰਮੀਆਂ ਚੌੜੀਆਂ ਗੱਲਾਂ ਕਰਨ ਨੂੰ ਦਿਲ ਕਰਦਾ ਸੀ, ਕਿਉਂਕਿ ਬਹੁਤ ਘੱਟ ਹੁੰਦੇ ਆ ਲੋਕ ਜਦੋਂ ਇਸ ਮੁਕਾਮ ਤੇ ਪਹੁੰਚ ਜਾਂਦੇ ਆ ਤੇ ਮੁਕਾਮ ਤੇ ਵੀ ਦੋ ਤੇ ਤਿੰਨ ਦਹਾਕਿਆਂ ਤੇ ਪਹੁੰਚ ਖੜੇ ਹੋਣ ਤੇ ਉਦੋਂ ਬਾਅਦ ਉਹਨਾਂ 'ਚ ਇਨਸਾਨੀਅਤ ਜਿੰਦਾ ਹੋਵੇ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਏ ਆ। ਸੋ ਵਾਕਈ ਤੁਸੀਂ ਖਾਸ ਹੋ ਜੀ, ਤੇ ਅਗਲੇ ਦੌਰੇ ਦੌਰਾਨ ਅਸੀਂ ਤੁਹਾਡਾ ਖੁੱਲ੍ਹਾ ਸਮਾਂ ਲਵਾਂਗੇ।
ਬਹੁਤ ਮਿਹਰਬਾਨੀ।
ਇਸ ਵਾਰ ਧੰਨਵਾਦ ਤੁਹਾਡਾ ਇੱਕ ਵਾਰੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, Thank, ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, thank you.